ਲੋ ਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਬਲੌਗ 'ਚ।
ਸਤਿ ਸ਼੍ਰੀ ਅਕਾਲ ਜੀ। ਆ ਗਏ ਭਾਈ ਮੰਡ ਕਿੰਨੀ
ਤੇ ਮੰਡ ਵੱਲ ਬਾਈ ਫੇਰ ਗੇੜਾ ਮਾਰਨ ਆਏ ਅੱਜ। ਹੁਣ ਤਾਂ ਇੱਕ ਦਿਨ ਛੱਡ ਕੇ ਗੇੜਾ ਮਾਰਨਾ ਪੈਂਦਾ
ਹੋਰ ਜਿਹੜੀ ਸਪਰੇਅ ਹੈ ਨਾ, ਜੇ ਆਪਾਂ ਨੇ ਸਪਰੇਅ ਕਰੀ ਹੈ ਜਿਹੜੀ ਉੱਥੇ ਜਿਹੜੇ ਡੱਕ ਦਾਣੇ ਹੈਗੇ ਤੇ ਉੱਥੇ ਰੁਕ ਗਏ ਉਹ ਡੋਡੀ ਦੇ ਉਹਦੇ ਗਾਹਾਂ ਤਾਂ ਵੀ ਵਧੀਆ ਹੈਗੀ,
ਕਿਉਂਕਿ ਜੀਰੀ ਹੁਣ ਆਪਣੀ। ਹੂੰ ਜਿਵੇਂ ਹੁਣ ਆ ਬਾਈ ਡੋਡੀ ਪਈ ਹੋਈ ਆ ਉਰੇ, ਉੱਥੇ ਰੁਕ ਗਈ ਇਹ।
ਉੱਥੇ ਰੁਕ ਗਏ ਜਿਹੜੇ ਜਿੱਥੇ ਜਿੱਥੇ ਹੈਗੇ ਤੇ ਉੱਥੇ ਰੁਕ ਗਏ।
ਹਲਦੀ ਜੀ ਆ, ਦੇਖ ਲੈ।
ਦੇਖ ਲੈ ਕਿਆ ਚੀਜ਼ ਹੈ ਸਾਲੀ।
ਹੂੰ ਹੂੰ ਦਾਣਾ ਹਾਲੀ ਖਤਮ ਕਰਦੀ ਆ।
ਅੱਛਾ ਉਹ ਦੇਖ ਲੈ ਉਦੋਂ ਨਾਲ ਦੇਖ ਲੈ ਕਿੰਨਾ ਫਰਕ ਪੈ ਗਿਆ, ਉਦੋਂ ਤਾਂ ਇੰਨੇ ਪੱਕੇ ਧਾਨ।
ਨਾ ਗੱਦਰ ਹੋ ਗਈ ਜੀਰੀ ਸਾਲੀ ਚਾਰ ਪੰਜ ਦਿਨ ਮੈਂ ਹੀ।
ਲੈ ਚਾਰ ਪੰਜ ਦਿਨ ਮੈਂ ਦੇਖ ਲੈ ਕਿੱਥੇ ਗਿਆ ਕੰਮ। ਲੈ ਲੈ
ਹੂੰ ਹੂੰ
ਸਾਰੀ ਉਹ ਮੈਂ ਕਹਿੰਦਾ ਪਹਿਲੀ ਸੀ, ਪਹਿਲੀ ਤਾਂ ਪਹਿਲੀ ਤਾਂ ਆਈ ਜਾਣੀ ਆ ਵੀਰ,
ਪਹਿਲੀ ਤਰੀਕ ਤਾਂ ਆ ਜਾਣੀ ਹਾਲੇ, ਚੌਵੀ ਦਿਨ ਪਏ ਪਹਿਲੀ ਨੂੰ।
ਪਹਿਲੀ ਆ ਜਾਣੀ ਆਰਾਮ ਨਾਲ ਇਹਨੂੰ। ਹੂੰ ਪਾਣੀ ਲੱਗੂਗਾ ਬਈ ਇੱਕ
ਦੇਖਦੇ ਹਾਂ, ਹਾਲੇ ਗਿੱਲੀ ਤਾਂ ਪਈ ਆ।
ਹੁਣ ਤਾਂ ਗਿੱਲੀ, ਪਾਣੀ ਲਾਉਣਾ ਨਹੀਂ ਹਲੇ ਨੂੰ।
ਹੂੰ
ਹੁਣ ਸਪਰੇਅ ਕਰ ਦਿੰਦਾ ਖਾਲ ਪਰ ਅੱਜ ਹੁਣ ਪਾਣੀ ਨਹੀਂ ਹੈਗਾ ਖਾਲ 'ਚ, ਇਹਦੇ ਪਰ ਸਪਰੇਅ ਹੋ ਜੂਗੀ, ਜੇ ਲਾਉਣਾ ਪੈ ਗਿਆ ਤਾਂ ਲੱਗ ਜੂਗਾ, ਇੱਕ ਰੌਣੀ ਤੇ ਵੱਜ ਜੂਗੇ, ਨੇੜੇ ਜਿਹੇ ਦੇਖੂਗੇ।
ਹੂੰ ਬਸ ਬਸ ਜਦੇ ਕੋਲ ਜੀ।
ਜੇ ਦਸ ਦਿਨ ਦਸ ਦਿਨ ਮੀਂਹ ਨਾ ਪਿਆ ਹੁਣ ਤੇ ਬਾਅਦ ਮੌਸਮ ਸਾਫ਼ ਹੈ, ਫੇਰ ਤਾਂ ਇੱਕ ਪਾਣੀ ਲਾ ਦੇਣਾ ਇਹਨੂੰ, ਤੇੜ ਪੈ ਜਾਣੀ ਹੋਰ, ਪਾਣੀ ਦੂਏ ਦਿਨ ਖਾ ਜਾਣਾ ਇਹਨੇ, ਜਾਂ ਇਹਨੂੰ ਵੱਢ ਹੋਣਾ ਇਹਨੇ ਵੱਤ ਆ ਜਾਣਾ, ਫਿਰ ਰੌਣੀ ਤੇ ਵੱਜ ਜੂਗੇ ਹਨਾ।
ਹੂੰ ਠੀਕ ਆ। ਹੂੰ ਬਸ
ਜਿਹੜੀ ਕਣਕ ਦੀ ਰੌਣੀ ਨਾਲ ਕਰਨੀ ਕਰਕੇ ਬੀਜਣੀ ਪੈਂਦੀ, ਉਹ ਨਹੀਂ ਬੀਜਣੀ ਪਊਗੀ।
ਉਹ ਠੀਕ ਆ।
ਹੈਂ ਜਿਹੜੀ ਠੀਕ ਆ ਸਾਰੀ, ਉਹ ਇਹ ਵੀ ਕੰਮ ਦੀ ਹੈ।
ਹੂੰ ਜੀਰੀ ਠੀਕ ਆ ਬਾਈ,
ਹਾਂ
ਬਾਕੀ ਮਹਾਰਾਜ ਦੇ ਹੱਥ ਹੈ,
ਹੂੰ ਉਹ ਉਹ ਦੇਖ ਤੂੰ, ਹਵਾ ਨਾਲ ਰਗੜੀ ਹੈਗੀ ਹੈ ਜੀਰੀ, ਆ ਦੇਖ ਬਹੁਤ ਫਰਕ ਪਿਆ ਵਾ।
ਨਿਕਾਲ ਕੇ ਨਿਕਲਦਾ ਦੇਖ ਲਵਾਂਗੇ। ਬਹੁਤ ਫਰਕ ਪਿਆ ਵਾ,
ਜੇ ਕੱਲੀ ਕੱਲੀ ਬੱਲ ਮਾ ਪੰਜ ਪੰਜ ਛੇ ਛੇ ਸੱਤ ਸੱਤ ਦਾਣੇ ਦਾ ਫਰਕ ਪਿਆ ਏ।
ਪੈ ਗਿਆ।
ਕਿਧਰੇ ਜ਼ਿਆਦਾ ਜਿਹੜੇ ਜ਼ਿਆਦਾ ਉਹ ਤੇ ਜਿਹੜੇ ਨਰਮ ਤੇ ਜਿੱਕਣਾ ਪਾ ਜਾਂਦੇ ਵੀ ਆਪਣੇ ਆਪਣੇ ਦਾਣਾ ਪੈ ਗਿਆ ਤਾਂ ਉਹਨੂੰ ਫਰਕ ਪੈ ਗਿਆ, ਜਿਹਦੇ ਜਾਂ ਬੂਰ ਜਾਉ ਤਾਂ ਉਹ ਜ਼ਿਆਦਾ ਰਗੜ ਤੇ ਫਰਕ ਪਿਆ ਏ।
ਉਹ ਜ਼ਿਆਦਾ ਏ ਬਹੁਤ।
ਫਰਕ ਹਵਾ ਦਾ ਪੈਂਦਾ ਏ, ਮੀਂਹ ਦਾ ਤਾਂ ਸਾਥ ਦਿੰਦਾ, ਹਵਾ ਛਾਲੀ ਰਗੜਦੀ ਏ, ਹਵਾ ਨਾਲ ਰਗੜੇ ਵੇ ਆ ਇਹ।
ਹੂੰ ਪੈਂਦਾ ਹੀ ਆ ਫਰਕ ਤਾਂ, ਕੋਈ ਵੀ ਚੀਜ਼ ਆ।
ਹਾਂ ਹਾਂ
ਸਾਰੇ ਫਿਰ ਤੀਜੀ ਦੀ ਜਦ ਪਏ ਆ।
ਹੋਰ
ਅੱਜ ਮੌਸਮ ਸਾਫ਼ ਹੋਇਆ ਬਾਈ, ਧੁੱਪ ਨਿਕਲੀ ਵੀ ਅੱਜ।
ਅੱਜ ਪਸ਼ਵਾ ਵੀ ਚੱਲਦੀ ਆ ਹੁਣ,
ਅੱਜ ਧੁੱਪ ਨਿਕਲੀ ਆ ਨਾ ਕੜਾਕੇ ਦੀ।
ਪਸ਼ਵਾ ਚੱਲਦੀ ਆ। ਚੰਗਾ ਯਾਰ, ਹੁਣ ਧੁੱਪ ਨਿਕਲੇ ਨਾ, ਪਸ਼ਵਾ ਚੱਲੇ ਐ ਠੰਡੀ, ਧੁੱਪਾਂ ਨਿਕਲੇ ਪੂਰੀ, ਫਿਰ ਮੌਸਮ ਵੀ ਠੰਡਾ ਹੋ ਜਾਣਾ, ਜੀਰੀ ਨੂੰ ਵੀ ਲੋਟ ਹੈ।
ਹੂੰ ਬਿਮਾਰੀ ਵੀ ਘੱਟ ਜਾਣੀ, ਜੀਰੀਆਂ ਵੀ ਪੱਕਣ ਲੱਗ ਜਾਣੀ, ਜੀਰੀਆਂ ਵੀ ਪੱਕਣ ਲੱਗ ਜਾਣੀ।
ਹੈ ਹਾਂ, ਜੀਰੇ ਨੂੰ ਵੀ ਲੋਟ ਹੈ ਫਿਰ।
ਹੂੰ
ਜੀਰੀਆਂ ਵੀ ਪੱਕਣ ਲੱਗ ਗਈਆਂ ਕਿ ਪੱਕਣ ਲੱਗ ਗਈਆਂ ਹੋਣਗੀਆਂ, ਪੱਕਣੀਆਂ ਲੱਗ ਗਿਆ ਨਾ। ਤੇਰੇ ਸਾਹਮਣੇ ਆਪਣਾ ਪਲਾਟ ਹੈ, ਪਿਲਕ ਮਾਰਦਾ, ਉਹ ਪਿੱਛੇ ਮਾਰਦਾ, ਲੱਗ ਗਏ ਮਾਰਨ। ਉਹ ਪਹਿਲੀ ਥਾਈਂ ਆ ਜਾਣੇ ਬਸ, ਪਹਿਲੀ ਤਾਂ ਪੂਰੀ ਵਢਾਈ ਚੱਲ ਪੈਣੀ, ਮੈਂ ਨਹੀਂ ਜਾਣਦਾ, ਪੂਰੀ ਵਢਾਈ ਚੱਲੂਗੀ ਪਹਿਲੀ ਥਾਈਂ
ਚੱਲੂਗੀ। ਹੂੰ
ਫੁੱਲ। ਮੈਂ ਕਹਿੰਦਾ ਗੱਗੇ ਨੇ ਖੇਲਣਾ ਹੈ ਵਿਆਹ ਸਾਹਿਬ, ਮੋਟਰਸਾਈਕਲ ਖੜੇ ਉਰੇ।
ਹੂੰ ਚੱਲ ਦੇਖ ਮਾੜਾ ਗਾਂ ਗੇੜਾ ਮਾਰ ਕੇ ਆਈਏ, ਉਹ ਤੱਕ ਉਰੀ ਤੇ ਮੁੜ ਜਾਂਦੇ ਆ।
ਚੱਲ ਚੱਲ।
ਗਾਂ ਵੀ ਦੇਖ ਲਈਏ ਕਿਆ ਕੁਛ ਹੈ।
ਅੱਛਾ ਉਹ ਚੂਹੇ ਚਾਹੇ ਦੀ ਵੱਡੀ ਵੀ ਨਹੀਂ ਬੱਲ ਕੋਈ ਵੀ ਹੈ ਨਾ,
ਚੂਹੇ ਪਹਿਲਾਂ ਹੀ ਵੱਢ ਲਈਆਂ ਜਿਹੜੀਆਂ ਵੱਢਣੀਆਂ, ਖਤਮ ਤਾਂ ਹੋ ਲਏ ਚੂਹੇ।
ਖਤਮ ਹੋ ਲਿਆ ਚੂਹਾ ਤਾਂ ਹੁਣ, ਹੁਣ ਚੂਹਾ ਜਹਾ ਨਹੀਂ ਹੈਗਾ।
ਹੁਣ ਕਿੱਥੇ ਚੂਹਾ ਉਰੇ।
ਸਪਰੇ ਤਾਂ ਮੈਂ ਕਹਿੰਦਾ ਅਸੀਂ ਮਾਰ ਦੇ, ਮੌਸਮ ਸਾਰਾ ਸਾਫ ਹੀ ਹੋਣਾ ਸ਼ਾਮ ਨੂੰ।
ਹੂੰ
ਹੈ ਐ ਐ ਡੌਲਾਂ ਦੇ ਨਾਲ ਦੇਖ ਬੱਲ ਕਿੱਕਣਾ ਚਮਕਦੀ ਆ, ਬੱਲੇ ਵੱਲ ਚਮਕਦੀ ਰੌਲ ਦੇ ਗੱਭੇ ਤਾਂ ਬਸ।
ਹੂੰ
ਹੈ ਇਹ ਜਗ੍ਹਾ ਦੇਖਣੇ ਨੂੰ ਬੱਲ ਨੂੰ।
ਲੇਕਿਨ ਆਹ ਕੱਖ ਕੁੱਖ ਜਿਹਾ ਨਾ ਮਰ ਜੂਗਾ ਸਾਰਾ।
ਆਹੋ।
ਲੇਕਿਨ ਹੁਣ ਆਪਣੀ ਪਾਲੀ ਪਲਾਟ ਵਾਲੀ ਖਾਲ ਸਾਫ਼ ਪਈ ਹੈ, ਜੇ ਉੱਥੇ ਪਾਣੀ ਲਾਉਣਾ ਪੈ ਗਿਆ ਉੱਥੇ ਦਿੱਕਤ ਨਹੀਂ।
ਉਹ ਤਾਂ ਹੈ ਵਾ।
ਜੇ ਇਹਨੂੰ ਹੁਣ ਮਾਰ ਰਹੀ, ਇਹਨੇ ਵੀ ਸੁੱਕਣਾ ਜਾਂਥੀ, ਇਹਦਾ ਵੀ ਫਿਰ ਇੱਕ ਪਾਣੀ ਆਰਾਮ ਨਾਲ ਲੱਗ ਜਾਣਾ ਹੈ।
ਕਰ ਦਿੰਦੇ ਆ ਸਪਰੇਅ ਤਾਂ।
ਕਰ ਦਿੰਦੇ ਆ, ਸ਼ਾਮ ਨੂੰ ਕਰ ਦਿੰਦੇ ਆ। ਠੀਕ ਆ, ਜੀਰੀ ਦਾ ਕੰਮ ਦੀ ਐ, ਪਾਣੀ ਪੂਣੀ ਨਹੀਂ ਹੈਗਾ ਹੁਣ ਵਿੱਚ ਕਿਤੇ ਜਮਾ ਵੀ, ਹੁਣ ਤਾਂ ਤੇੜ ਪਈ ਪਈ ਐ ਨਾ।
ਜੀਰੀ ਠੀਕ ਆ। ਹੂੰ।
ਹਾਂ,
ਫਰਕ ਬਹੁਤ ਪਾਇਆ ਪਾ ਜੀਰੀ ਨੂੰ ਹਵਾ ਨੇ।
ਤੇੜ ਹੈ ਪੂਰੀ, ਹੁਣ ਤਾਂ ਫਰਕ ਹੈ ਪੂਰਾ ਯਾਰ, ਪੂਰਾ ਤਾਂ ਫਰਕ ਹੈ ਹੁਣ।
ਹੂੰ।
ਆਹ ਸਾਲਾ ਟੋਪੇ ਵਾਲੀ ਬੇਲ ਜੀ ਪਤਾ ਨਹੀਂ ਕਿੱਥੇ ਤੇ ਆ ਜਾਂਦੀ ਆ ਇੱਕ,
ਇਹ ਨਦੀ ਵਾਲੇ ਪਾਣੀ ਨਾਲ ਆਈ ਹੋਈ ਜੱਦੀ ਉਹ ਬੀਜ।
ਪਤਾ ਨਹੀਂ ਸਾਲੀ ਕਿੱਥੇ ਤੇ ਆਇਆ ਪਿਆ ਇਹ ਟੋਪੇ ਵਾਲਾ ਕੱਖ ਹੈ ਸਾਲਾ ਇਹ। ਹੈਂ,
ਹੂੰ।
ਟੋਪੇ ਜਿਹੇ ਵਾਲਾ
ਡੌਲ ਦੇ ਨਾਲ ਨਾਲ ਹੀ ਆ ਡੋਡੀ ਸਲਾਬੇ ਚ।
ਬਸ ਡੌਲ ਦੇ ਨਾਲ ਨਾਲ ਹੋਰ ਨਹੀਂ ਹੈਗੀ ਵਿੱਚ, ਦੇਖ ਲੈ ਇਹ ਪਤਾ ਨਹੀਂ ਕਿਆ ਸਾਲਾ ਪੰਗਾ।
ਵਿੱਚ ਘੱਟ ਆ ਬਹੁਤ, ਡੌਲ ਦੇ ਨਾਲ ਹੈਗੀ ਆ।
ਹੂੰ
ਮੈਂ ਕਹਿੰਦਾ ਡੌਲ ਦੇ ਨਾਲ ਨਾਲ ਸਪਰੇਅ ਮਾਰਦੀ ਇੱਕ ਵਾਰ ਫੇਰ।
ਪੰਪ ਵਾਲਾ ਤੇ ਮਾਰ ਦੇ ਜਿੱਕਣਾ ਹੁਣ ਆਹ ਖਾਲ ਨੂੰ ਆਉਣਾ ਹੈ, ਇਹ ਤਾਂ ਐ ਮਾਰਦਾ ਆ ਜਾ, ਸਾਈਡਾਂ ਘੁੰਮ ਜਾ, ਉਹ ਵੱਟ ਨੂੰ ਘੁੰਮ ਜਾ, ਐ ਐਦਾਂ ਮਾਰ ਦੇ ਹੈਨਾ, ਐ ਤੇ ਗੱਭੇ ਹੋ ਜਾ ਸਾਈਡ ਤੇ, ਐ ਚੌੜੀ ਫੜ ਰੱਖ ਐ ਮਾਰ ਦੇ।
ਹਾਂ, ਕਾਪਰ ਦੀ। ਹੈਂ। ਹੂੰ। ਉਹੀ ਕਹਿੰਦਾ ਮੈਂ। ਸਾਰੀ ਰੋਹ ਹਾਂ, ਸਾਰੀ ਰੋਹ ਜਾਣੀ, ਮਾਰ ਕੇ ਜਾਉਂਗੇ ਬਸ।
ਫਿਰ ਇੱਕ ਪੰਪ ਭਰ ਐ ਘੁੰਮ ਜਾ ਉੱਪਰ ਨੂੰ, ਤਿੰਨ ਪੰਪਾਂ ਦਾ ਕੰਮ ਹੈ ਹਨਾ।
ਹੂੰ। ਹੋਰ।
ਮਾਰ ਦਿੰਦੇ ਆ ਕਿਤੇ ਨਹੀਂ, ਆਪਣਾ ਪੰਪ ਚੱਕ ਲਿਆਉਂਗੇ, ਕੱਲੀ ਕਾਪਰ ਮਾਰ ਦੇਵੇ, ਠੀਕ ਨੀ?
ਹੂੰ। ਹੋਰ। ਹੋਰ ਕੀ।
ਕੱਲੀ ਹੋਈ ਵੀ ਬਹੁਤ
ਨਾ ਇਹ ਤਾਂ ਉਦਣ ਕਰੀ ਆ ਜਿਹੜੀ ਉਹ ਕਾਪਰ ਇਹਦੀ ਵਿੱਚ ਪਾਈ ਹੋਈ, ਫਰਕ ਤਾਂ ਪਾਤਾ ਉਹਨੇ ਰੋਕਤੀ।
ਐਸੋ ਦੇਖ ਲੈ, ਡੀਲੀ ਨੂੰ ਖਾਲਮਾ ਹੋਈ, ਧਾਨਾਂ ਚ ਤਾਂ ਨਹੀਂ ਹੋਈ ਹੈਗੀ।
ਤਾਨਾ ਚ ਨਹੀਂ ਹੋਈ।
ਡੀਲੀ ਖਾਲਮਾ ਤਾਂ ਹੈਗੀ ਆ, ਧਾਨਾਂ ਮਾ ਨੀ ਦਾਣਾ ਵੀ ਹੋਈ ਹੈਗੀ। ਖਾਲ ਹੁਣ ਬਾਉਣਾ ਕਰਕੇ ਪੱਕੀਆਂ ਵੱਟਾਂ ਨਹੀਂ ਸਾਲੀਆਂ, ਆਏ ਸਾਲ ਦਬੀ ਜਾਂਦੀ ਤੇ ਵੱਟਾਂ, ਹੁਣ ਠੀਕ ਆ ਵੱਟ ਨਾ ਖਾਲ ਨਾ ਛੇੜੇ ਸਾਲੀ ਇਹ।
ਹੂੰ।
ਹੁਣ ਪੱਕੀ ਜਮੀ ਪਈ ਐ। ਇੱਥੋਂ ਤਾਂ ਬੰਦਾ ਧਾਨਾਂ 'ਚ ਵੀ ਘੁੰਮੀਗਾ ਨਹੀਂ, ਕਿੱਥੇ ਘੁੰਮਦਾ ਤਾਂ ਉੱਪਰ ਵਿੱਚ ਖਾਲ ਤੋਂ ਤੁਰਨਾ ਪੈਂਦਾ ਤਾ ਇਹਦੇ।
ਚੌੜੀ ਆ ਨਾ ਤਾਂ ਕਰਕੇ
ਹੂੰ ਨਿਸਰੇ ਆ ਵੀ ਹੁਣ ਤੇਰੀ ਦਸ ਵੀ ਪੂਰੀ ਨਿਸਰੇ ਆਈ, ਝਾੜੇ ਵੀ ਵਧੀਆ ਦਊਗੀ ਜੀਰੀ।
ਲੱਗੀ ਨਹੀਂ ਸਰਮਾ। ਸੋਹਣੀ ਆ।
ਹਾਂ, ਪੂਰੀ ਕੰਮ ਦੀ ਐ, ਸੋਹਣੀ ਕਿਆ ਪੂਰੀ ਕੰਮ ਦੀ ਐ। ਦੇਖ ਅਸਲ ਇੱਧਰ ਦਾਣਾ ਵੀ ਨਹੀਂ ਹੈਗੀ ਕੋਈ ਡੋਡੀ, ਉਧਰ ਸਾਲਾ ਦਾਇਆ ਡੂ ਆਇਆ ਵਾ ਮੁਰਗੀਆਂ ਦਾ ਰੇਹ, ਤਾਂ ਕਰਕੇ ਉਹ ਖੇਤ ਮਾ ਮੜੀ ਜੀ ਹਨਾ।
ਹੂੰ।
ਇੱਧਰ ਹੁਣ ਹੈ ਨਹੀਂ ਦਿਖਦੀ ਆ ਭੋਰਾ। ਠੀਕ ਹੈ ਨਾ,
ਪੰਜ ਸੱਤ ਦਿਨ ਤੱਕ ਜਮਾ ਹੀ ਇਹਨੇ ਗੱਦਰ ਹੋ ਜਾਣਾ ਹੋਰ।
ਸਪਰੇਅ ਵੱਜਣੀ ਆ ਯਾਰ ਹੁਣ, ਇਹਦੇ ਪਾਣੀ ਚੱਲਣਾ ਨਹੀਂ ਆਪਣਾ ਜੇ ਲਾਉਣਾ ਪੈ ਗਿਆ।
ਸਪਰੇਅ ਕਰਕੇ ਜਾਂਦਾ ਮੈਂ ਲਿਆ ਕੇ।
ਹਾਂ, ਅੱਜ ਕਰਦੇ ਇਹਨੂੰ।
ਚਲੋ ਠੀਕ ਆ ਬਾਈ, ਦੇਖਦੇ ਆ ਹੁਣ ਪਿੰਡ ਜਾ ਕੇ।
ਹਾਂ,
ਮਾਰ ਲਿਆ ਗੇੜਾ, ਜੀਰੀ ਠੀਕ ਆਪਣੀ ਐਨ ਓਕੇ ਦੀ ਰਿਪੋਰਟ ਹੈ ਸਾਰੀ।
ਇਹ ਵੀ ਕੰਮ ਦੀ ਆ। ਆ ਗਏ ਦਰਿਆ ਦੇ ਬੰਨ ਕੋਲੇ, ਮੈਂ ਕਿਹਾ ਸ਼ੈਡਰ ਕੋਲ ਤੇ ਆ ਗਏ ਦਰਿਆ ਦੇ ਬੰਨ ਕੋਲੇ ਕੋਈ ਤੁਰਦੇ ਤੁਰਦੇ।
ਉਹ ਬੰਨ ਆ ਗਿਆ ਸਾਡਾ, ਉਹ ਪਿੱਛੇ ਰਹਿ ਗਿਆ।
ਠੀਕ ਹੈ ਜੀ, ਓਕੇ। ਲਓ ਜੀ ਬਾਈ, ਮਿਲੋ ਸੁੱਖੀ ਨੂੰ।
ਸਤਿ ਸ੍ਰੀ ਅਕਾਲ ਜੀ।
ਸੁੱਖੀ ਪਹੁੰਚੇ ਅੱਜ। ਇਹ ਸੁੱਖੀ ਛੋਟਾ ਕਰਾ ਕੇ ਲਿਆਉਣਾ ਆਪਾਂ ਨੇ।
ਕਾਹਦੇ?
ਇਹਨੇ ਬਕਸਾ ਬਕਸਾ ਪੱਟਤਾ ਇਹਨੇ ਉਦਣ।
ਉਹ ਬੜਾ ਸਾਲਾ ਵਿੱਚ ਫਸਦਾ ਇਹਨੇ ਬਕਸਾ ਪਾੜ ਉਧਰ ਮਿਸਤਰੀ ਭਾਈ ਪਾੜਤੇ ਨੇ।
ਆਹ ਚੀਜ਼ ਫਸੀ ਆ ਬਕਸੇ 'ਚ ਬਾਈ, ਆਹ ਆਹ ਚੀਜ਼ ਬਕਸੇ 'ਚ ਫਸ ਗਈ, ਉਹਨੇ ਪਾੜੇ ਦਿੱਤਾ। ਇਹ ਹੁਣ ਆਪਾਂ ਨੇ ਇੰਨਾ ਵੜਵਾ ਦੇਣਾ ਉਰੇ ਤੇ, ਇੰਨਾ ਇੰਨਾ।
ਇਹਦੇ ਤੇ ਘੁੰਮਦਾ ਸਾਲਾ ਦੂਆ ਨਾਟਾ ਲੌਕ ਦਾ।
ਥੱਲੇ ਥੱਲੇ ਚਾਬੀ ਲੱਗਣੀ ਆ, ਆਹ ਚਾਬੀ ਥੱਲੇ ਲਾ ਲੈ ਇਹਦੇ,
ਹੂੰ।
ਲੂਈ ਕਿੱਥੇ ਘੱਟ ਵਧਣ ਵਾਲੀ
ਕਿਉਂਕਿ ਤੂੰ ਵੀ ਢਿੱਲਾ ਜੀ ਲੱਗਦਾ ਮੈਨੂੰ, ਢਿੱਲਾ ਜੀ ਲੱਗਦਾ।
ਹੈਂ, ਬੁਖਾਰ ਹੈ ਨਾ ਜੇ ਗਾਉਣ ਵਾਲੇ ਨਹੀਂ ਕਹਿੰਦੇ ਪ੍ਰੋਗਰਾਮ ਆਇਆ ਪਿਆ, ਗੋਲੀਆਂ ਲੈ ਕੇ ਵੀ ਚੱਲਣਾ ਪੈਣਾ, ਉਹ ਕੰਮ ਹੋਇਆ ਪਿਆ।
ਹਾਂ,
ਹੁਣ ਗੋਲੀਆਂ ਤਾਂ ਸੱਬਾ ਲੈ ਕੇ ਆਏ, ਹੁਣ ਮਾੜਾ ਕਿ ਕਾਇਮ ਹੋਏ ਆ।
ਆਏ ਓਏ।
ਸਾਲੀ ਸੀੜੇ ਐ ਸੁੱਕੀ ਸਾਰੇ ਹੀ, ਸਾਰੇ ਪਾਸੇ ਇਹੀ ਕੰਮ ਹੋਇਆ ਪਿਆ ਸਾਲਾ ਹੁਣ,
ਹਾਂ, ਹੈਲੋ। ਹਾਂ ਹਾਂ,
ਸਾਰੇ ਪਾਸੇ ਇਹੀ ਕੰਮ ਆ ਭਾਈ।
ਲਾ ਚਾਬੀ ਲਾ ਯਾਰ ਪਾਨੇ ਨਾਲ ਤੇ।
ਬਾ ਖੁੱਲ ਗਿਆ ਲੈ,
ਠੀਕ ਠੀਕ।
ਲੌਕ ਨਾਟ ਨਾ ਸਾਰੇ ਹੋਏ ਇਹ ਨਟ ਲੌਕ ਆ ਇਹ।
ਹੂੰ ਹੂੰ
ਕੱਲ ਨੂੰ ਆਉਂਗਾ ਉੱਥੇ ਤਾਂ। ਹੂੰ
ਅੱਛਾ ਗਰਮੀ ਬਹੁਤ ਹੋ ਗਈ ਫੇਰ, ਬਹੁਤ ਗਰਮੀ ਸਾਲੀ।
ਹੂੰ। ਹਾਂ,
ਆ ਜਾ ਜੱਗਾ
ਜੱਗਾ ਵੀ ਪਹੁੰਚ ਗਿਆ ਭਾਈ।
ਵਾਹ ਜੀ ਵਾਹ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹਾਲ ਆ ਜੱਗੇ?
ਕੰਮ ਕਰ ਗਿਆ।
ਗੇੜਾ ਮਾਰਿਆ ਮੰਡ ਮੈਂ। ਇਹ ਵੀ ਢਿੱਲਾ ਯਾਰ ਗੁਰਿੰਦਰ ਵੀ।
ਸਕੂਲ ਨਹੀਂ ਗਿਆ ਅੱਜ?
ਮੌਸਮ ਚੇਂਜ ਹੁੰਦਾ ਹੈ।
ਅੱਜ ਕਾ ਐਤਵਾਰ ਹੈ।
ਕਿੱਥੇ ਸੋਮਵਾਰ ਆ? ਉਹ ਕੀੜੀ ਚੜ ਗਈ, ਕੀੜੀ ਵੜ ਗਈ ਕੱਚੇ ਮਸਾਲੇ ਦੇ।
ਹਾਂਜੀ, ਕਿੱਥੇ ਕਿੱਥੇ ਹੈ?
ਉਹ ਆ ਦੇ।
ਚੱਲ ਝਾੜਤੀ।
ਇਹ ਤਾਂ ਹੁਣ ਘੁੰਮਣੀ ਹੈ ਕੀੜੀ, ਸਾਲਾ ਬਰਸਾਤ ਦਾ ਮੌਸਮ ਹੈ, ਕੀੜੀ ਨਿਕਲਣੀ ਹੋਰ ਕਿੰਨੇ ਕਿੰਨਾ ਹੋਣਾ ਹੈ
ਕੱਲਾ ਇੱਕ ਸਾਰਿਆਂ ਨੂੰ ਸੀਡ ਆਏ,
ਹੂੰ
ਹਾਂ ਹਾਂ,
ਸੀਡ ਇੱਕੋ ਲੱਖ ਮੌਸਮ ਚੇਂਜ ਹੋ ਗਿਆ ਨਾ ਭਾਈ।
ਥੱਲੇ ਉਤਰ ਜਾ, ਖੇਲ ਲੈ ਥੱਲੇ ਉਤਰ ਕੇ।
ਪੂਰਾ।
ਹਾਂ,
ਖਾਸੇ ਵਾਲੇ ਦੇ ਆ।
ਹਾਂ
ਉਹ ਉਤਰ ਕੇ ਖੇਲ ਲੈ।
ਜਿਹੜਾ ਵੀ ਗਿਆ ਡਾਕਟਰ ਦੀ ਗੱਲ ਮੈਂ ਖੁੱਲ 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 ਕਰਦਾ ਉੱਥੇ ਬੈਠਾ।
ਬੱਲੇ, ਕੀ ਕਰਦਾ ਨਿਆਣਾ ਤੂੰ?
ਇਹ ਬਿਮਾਰ ਅੱਜ ਬੰਦਾ ਸਾਡਾ। ਆ ਚਾਬੀਆਂ ਲੈ ਲੈ, ਨਾਟਕ ਖੋਲ ਲੈ।
ਉਹ ਕੁੱਤਾ ਆ ਗਿਆ, ਉਹ ਉਹ ਦੋ ਬੈਠੇ।
ਇਹਦੇ ਇਹਦੇ ਕੁੱਤੇ ਦਾ ਧਾਗਾ ਬਣਾਉਣਾ ਇੱਕ, ਕਿਹੜਾ ਰੱਖਣਾ ਦੱਸਦੇ ਹੁਣ, ਸੱਤ ਹੈ ਹੁਣ ਅੱਗੇ ਬੰਨ ਦੇਣਾ ਹੁਣ ਧਾਗਾ, ਠੀਕ ਨੀ ਸੁੱਕੀ?
ਅੱਗੇ ਬੰਦ ਹੁੰਦੇ ਤੇ ਤਾਂ ਅੱਗੇ।
ਹੋਰ
ਬਾਕੀ ਸੁੱਕੀ ਨੇ ਆਪਣੇ ਲੈ ਜਾਣੇ ਇਹ।
ਉਹ ਲੱਖੜੀਆਂ ਲੰਘ ਗਈਆਂ, ਉਹ ਲੱਖੜੀਆਂ ਲੰਘ ਗਈਆਂ ਤਾਂ ਕਹਿੰਦਾ ਬਾਅਦ ਚ ਬੰਨਣਾ।
ਹੂੰ
ਕਿਹੜਾ ਰੱਖਣਾ ਦੱਸ ਦੇ ਨੂੰ ਮੈਂ ਇਹਨੂੰ ਬੰਨਣਾ ਤਾਂ
ਫਿਰ ਬਾਅਦ ਦਾ ਰੌਲਾ ਪੈ ਜਾਣਾ, ਮੁੰਡਾ ਜੋੜ ਲਓ।
ਸੁਖੀ ਦੇ ਇੱਧਰ, ਸੁਖੀ ਦੇ ਉੱਧਰ ਇੱਧਰ ਭੇਜਤੀ ਆ ਬਾਅਦ
ਹੈ
ਉਹ ਕਿਰਨਜੀਤ ਦੇ ਦਾਖਲ ਤਾਂ ਪਹਿਲਾਂ ਕਿਰਨਜੀਤ ਕਹਿੰਦੇ ਵੀ ਉੱਧਰ ਲੈ ਜਾਓ, ਆ ਕਮਲਜੀਤ ਦੇ ਆ ਗਏ, ਧਰਮਪਾਲ ਦੇ ਭੇਜਤੀ ਫਿਰ।
ਬਾਅਦ ਦੇ ਖਾਣਾ ਲਾਸਟ ਗੋਵਾ।
ਉਹ ਕਹਿੰਦੇ ਵੀ ਆ ਜਵਾਕ ਨੂੰ ਬਚਾ ਲਓ ਜਾਂ ਉਹਨੂੰ। ਅਸੀਂ ਕਿਹਾ ਵੀ ਅਸੀਂ ਤਾਂ ਹੁਣ ਪੀਜੇ ਲੈ ਕੇ ਚੱਲੇ ਇੱਧਰ ਆ, ਬੜੇ ਇੱਧਰ ਆ ਗਏ।
ਸਾਲੇ ਦੇਖ ਲੈ ਸੁੱਖੀ ਸਾਰੀ ਕਾਇਮ ਹੈ, ਕੋਈ ਨਹੀਂ
ਹਾਂ
ਕਿਵੇਂ ਕਹਿੰਦਾ ਸਾਡੇ ਲੱਤਾਂ ਨੂੰ ਪੈਂਦੇ ਆ ਹੁਣ।
ਮਰਿਆ। ਉਹ ਨਹੀਂ ਕਹਿੰਦਾ ਮੈਂ, ਜਿਵੇਂ ਆਪਾਂ ਨੇ ਕੁੱਤਾ ਘਰ ਰੱਖਿਆ ਹੋਇਆ ਏ,
ਹਾਂ, ਫੇਰ ਤਾਂ ਸਾਰੀ
ਹਾਂ
ਆਪਣੇ ਕਬੂਤਰੇ ਬਿਮਾਰ ਹੋ ਕੇ ਵਿੱਚ ਖਾਸੇ ਮਾਰ ਲੈਂਦੇ ਆ।
ਹਾਂ,
ਇਹ ਦੇ ਲੈ ਸਾਰੀ ਕਬੂਤਰੇ ਠੀਕ ਆ, ਛੇ ਸੱਤ ਦਿੱਤੇ, ਛੇ ਸੱਤੇ ਠੀਕ ਆ ਸਾਲੇ।
ਆ ਤੁਸੀਂ
ਮੈਂ ਵੀ ਰੱਖੇ ਤੇ ਸੁਣ ਲੈ
ਉਹ ਆ ਬੜਾ ਥੋੜਾ ਬਣਾਉਣਾ ਇਹਨੂੰ,
ਅੱਛਾ।
ਹੈ ਬਾਈ, ਸੁਣ ਤਾਂ ਲੈ, ਮੈਂ ਵੀ ਰੱਖਿਆ ਕੁੱਤਾ ਭਾਈ, ਲਿਆਇਆ ਬਾਪੂ ਸਾਡਾ ਕਹਿੰਦਾ ਕਹਿੰਦਾ ਪਹਿਲਾਂ ਤੇ ਤੁਹਾਡੀ ਟੱਟੀ ਚੱਕੀ ਗਈ, ਹੁਣ ਕੁੱਤੇ ਚੱਕਦੇ ਆ।
ਉਹ ਵਿੱਚ ਪਾਸੇ ਫਾਦਾ ਇਹ। ਹਾਂ ਹਾਂ ਹਾਂ
ਕਹਿੰਦਾ ਰਾਤ ਤਾਂ ਭਾਈ, ਕਹਿੰਦਾ ਭਾਈ ਅਸੀਂ ਤਾਂ ਆਹੀ ਕੰਮ ਕਰ, ਕਹਿੰਦਾ ਸਾਲਾ ਦੇ ਕੇ ਆਇਆ ਇਹਨੂੰ।
ਹਾਂ ਮੈਂ ਠੀਕ ਹੈਗਾ।
ਫਿਰ ਮੈਂ ਉਹ ਮੁੰਡੇ ਨੂੰ ਦਿੱਤੀ ਵੀ ਲਿਆਇਆ ਫਿਰ।
ਆਹੋ
ਆਹੋ, ਕਹਿੰਦਾ ਵੀ ਸਾਡੀ ਤਾਂ ਆਹੀ ਹੋ ਗਈ ਲੰਘ ਗਈ, ਕਹਿੰਦਾ ਕਹਿੰਦਾ ਤੁਹਾਡੀ ਚੱਕਦੇ ਦੀ ਹੁਣ ਇਹਨਾਂ।
ਆਹੋ ਫਿਰ ਆ ਜੱਗੇ ਨੇ ਰੱਖਿਆ ਮੈਂ ਨਹੀਂ, ਨਾਲੇ ਕੱਲਾ ਘਰ ਹੈ।
ਨਾ ਗੰਦਾ
ਜੱਗੇ ਨੇ ਵੀ ਰੱਖਿਆ ਤੇ ਇੱਕ ਵਾਰ ਲੂੰਬੜੀ ਜੀ।
ਨਾ।
ਕੰਮ ਆ ਕੁੱਤੇ ਦਾ ਕਦਰ ਇਹਦਾ ਬੇਕਾਰ ਕੰਮ ਆ ਯਾਰ ਜਮਾਂ ਹੀ।
ਕਾਹਦਾ ਕਿੱਤਾ ਇਹ?
ਆਪਣਾ ਆਪ ਲੋਟਣੀ ਉਹਦਾ ਕੁੱਤਾ ਰੱਖ ਲਓ।
ਇਹਦੇ ਨਾਲ ਤਾਂ ਨਾ ਇੱਕ ਝੋਟੀ ਰੱਖ ਲੈ,
ਹਾਂ,
ਹਾਂ
ਦੁੱਧ ਤਾਂ ਦਊ,
ਦੁੱਧ ਤਾਂ ਦਊ ਸੜੀ ਕੇ ਵਿਕੂ ਤਾਂ ਸਹੀ।
ਦੁੱਧ ਨਹੀਂ ਦਊ ਸਾਲੀ। ਹਾਂ ਵੀ ਕੋ ਚਾਲੀ ਹਜ਼ਾਰ ਦੀ ਤਾਂ ਜਾਊਗੀ ਕਿਤੇ, ਜੇ ਫੰਡਰ ਵੀ ਹੋਵੇਗੀ।
ਕੁੱਤਾ ਦਾ ਕੁੱਤਾ ਦਾ ਖਰਚੇ ਦਾ ਘਰ ਆ, ਉਹਦਾ ਸੌ ਖਾਊ।
ਕੁੱਤਾ ਦਾ ਸਾਲਾ ਜਿਹਾ ਬੋਲਟ ਰੱਖ ਲਿਆ ਘਰ
ਕਾ ਦਿੰਦਾ ਇਹ
ਖੁੱਲਾ
ਹੈ ਬਾਈ, ਜਿਹਾ ਬੋਲਟ ਰੱਖ ਲਿਆ ਹੋਇਆ ਕੁੱਤਾ ਰੱਖ ਲਿਆ
ਬਸ ਬਸ।
ਸਾਹਿਬ ਜੀ। ਉਹ ਤਾਂ ਮੰਨਣਾ ਹੀ ਨਾ, ਕਹਿੰਦਾ ਬੈਲਟ ਹੈ। ਮੈਂ ਕਿਹਾ ਨਟ ਬੋਲਟ ਹੈ।
ਹੈ।
ਮੈਂ ਕਿਹਾ ਨਟ ਬੋਲਟ ਆ, ਮੈਂ ਕਰਾ ਨਾਲ ਲਿਆਣੇ ਨਾਲੋਂ। ਮੈਂ ਕਿਹਾ ਨਾ ਇੱਥੇ ਤੇ ਖੋਲ ਕੇ ਲੈ ਜਾਓ, ਉੱਥੇ ਜਦੇ ਵੜਦੇ ਨਾ ਹੁੰਦੇ।
ਉਹ ਇਹ ਪਤਾ ਕਿਆ ਹੈ, ਇਹ ਦਊਗਾ ਲੌਕ ਨਾ ਉਠਾ ਦੇਖ, ਆ ਦੇਖ, ਆ ਦੇ ਬਾਅਦ ਚ ਲੈ ਦੇ ਵਿੱਚ।
ਹਾਂ,
ਉਹ ਉਦਣ ਜੱਗੇ ਨੇ ਬਕਸਾ ਤੋੜਤਾ ਯਾਰ, ਉੱਚਾ ਜ਼ਿਆਦਾ ਥੋੜਾ ਜਿਹਾ।
ਹੋਰ ਉਰੀ ਬੈਠਾ ਤਾਂ ਮੈਂ ਸਾਹਿਬ ਜੀ ਦਾ।
ਹਾਂ ਤੁਹਾਨੂੰ ਬਾਅਦ ਚ ਸੁਣੀ ਉੱਤੇ।
ਮੈਂ ਕਹਿੰਦਾ ਠੰਡੇ ਦੀ ਬੋਤਲ 'ਤੇ ਪੈਰ ਚੜ ਗਿਆ, ਖੜਕਾ ਹੋਇਆ ਦੂਆ ਚੀਜ਼ ਫੁੱਟਣ ਦਾ ਫਾਟਣ ਦਾ।
ਹਾਂ ਉਹੀ ਪਾਟ ਗਿਆ ਸਾਰਾ ਪਿੱਛੇ।
ਉਹਦਾ ਮੇਰੇ ਇਹ ਟਰੈਕਟਰ ਲੈ ਕੇ ਲੰਘ ਗਿਆ।
ਤੂੰ ਕਹਿੰਦਾ ਉਹ ਤਾਂ ਮੇਰਾ ਗਲਾਵਾ ਪਾਟਿਆ ਦਾ ਥੱਲੇ,
ਉਹ ਮੈਂ ਕਹਿੰਦਾ ਠੰਡੇ ਦੀ ਬੋਤਲ 'ਤੇ ਟਾਇਰ ਚੜ ਗਿਆ ਜਿਹੜਾ ਖੜਕਾ ਹੋਇਆ।
ਉਹ ਤਾਂ ਗਲਾਵਾ ਪਾਟਿਆ ਦਾ ਮੇਰਾ। ਕੱਲ ਕੱਲ ਦੇ ਪਾੜਤੇ ਨਾ, ਕੱਲ ਸੈੱਟ ਕਰਾ ਕੇ ਲਿਆਂਦੇ ਪਰਸੋਂ।
ਮੈਂ ਹੁਣ ਗਲਾ ਹੀ ਗੋਲ ਕਰਾਤਾ ਇਹਦਾ।
ਹਾਂ ਨਾ ਉਹਦਾ ਕਰਾ ਤਾ ਲੋਟ
ਨਾ ਨਾ ਠੀਕ ਹੈ, ਗੋਲ ਗਾਲਾ ਠੀਕ ਹੈ ਡਿਜ਼ਾਈਨ ਨਾਲੋਂ। ਹੁਣ ਤਾਂ ਬਹੁਤ ਵਧੀਆ ਬਣ ਗਿਆ ਚੌਰਸ ਯਾਰ, ਹੁਣ ਸਿੰਪਲ ਲੱਗਣ ਲੱਗ ਗਿਆ।
ਹਾਂ ਕਰਾ ਲੈਣਾ, ਗੋਲ ਕਰਾਤਾ ਮੈਂ ਸੁੱਕੀ। ਉਹ ਥੱਲ- ਜਿਹੜੇ ਸਿੰਘ ਜਿਹੜੇ ਥ- ਜਿਹੜੇ ਥੱਲੇ ਨੂੰ ਤੇ ਉਹ
ਯਾਰ ਮੈਂ ਕਹਿੰਦਾ ਥੋੜਾ ਜਿਹਾ ਨਾ ਪਿੱਛੇ ਥੋੜੀ ਸਪੇਸ ਚਾਹੀਦੀ ਦੇਖਣੇ ਨੂੰ ਇੰਨਾ ਕੁ ਨਾ
ਹਾਂ,
ਵਢਾਤੇ, ਜਿਹੜੇ ਥੱਲੇ ਨੂੰ ਤੇ
ਹੈ ਦੇਖਣਾ,
ਸਿੰਗਾ ਥੋੜਾ ਉਹ ਥੱਲੇ ਚਾਰ ਉਂਗਲ,
ਵਢਾਤੇ।
ਪਹਿਲਾਂ ਦੇਖਦਾ ਨਹੀਂ ਤਾਂ
ਚਾਰ ਉਂਗਲ ਥੱਲੇ ਥੱਲੇ ਵੱਧੇ ਤੇ ਹੋਰ ਇਹ ਚਾਰ ਉਂਗਲ ਥੱਲੇ ਹੋਰ ਉੱਤੇ ਜ਼ਿਆਦਾ।
ਉਹਦਾ ਸਾਲਾ ਸਰਵਾਈਕਲ ਆਉਣੇ ਵਾਲਾ ਕੰਮ ਆ, ਇੱਕ ਨੇ ਘੁੰਮ ਰਹੇ ਕਰਦਾ।
ਜਦ ਨੂੰ ਥੋੜਾ ਕੰਮ ਆਉਂਦਾ ਕਰਾਂ ਤਾਂ ਜਦ ਨੂੰ ਮੀਂਹ ਪੈ ਜਾਂਦਾ ਫੇਰ ਹੈ।
ਹਾਂ
ਜਗੇ ਮਾਰਿਆ ਕਿਹੜੇ ਮੰਡਵਾ?
ਹਾਂ,
ਹਾਂ,
ਠੀਕ ਆ ਜੀਰੀਆਂ?
ਅੱਜ ਜਾ ਕੇ ਹਾਂ ਇੱਕ ਨੰਬਰ।
ਜੀਰੀਆਂ ਨੂੰ ਥੋੜਾ ਫਰਕ ਪਿਆ ਹੋਇਆ ਦਾਣੇ ਨੂੰ ਯਾਰ,
ਉਹ
ਪਿਆ ਪਿਆ ਸਭ
ਕਿਤਾ ਪੈਣਾ ਹੀ ਹੈ
ਇੰਨਾ ਕੁ ਤਾਂ ਪਿਆ
ਹਨਾ?
ਯਾਰ। ਹੁਣ
ਐਤਕੀ ਬਰਸਾਤ ਦੇ ਨਸਾਰੇ ਨਾਲ ਪਈ ਆ।
ਸਭ ਦੇ ਆ।
ਸਭਾ ਖੁੱਲ ਗਿਆ ਨਾ ਤੈਨੂੰ ਮੈਂ
ਹੂੰ ਸਾਲੀ ਚਾਰ ਸੌ ਅਠਾਹਠ ਨੂੰ ਡੋਡੀ ਹੈਗੀ ਆ
ਮੈਂ ਵੀ ਤੁਹਾਨੂੰ ਦਿਖਾ ਕੇ ਆਇਆ ਜੀ
ਦਿਖਾ ਲਿਆ ਤੇ ਖਰਜਾ ਦੇਖ ਆਉਂਦੇ ਤੇਰੀ ਜੀਰੀ
ਸਾਡੇ ਕਿਤੇ ਕਿਤੇ,
ਹੋ
ਦੇਖ ਆਉਂਦੇ ਆ।
ਡੋਡੀ ਡਾਡੀ ਤਾਂ ਹੈਗੀ
ਛਾਵਾਂ ਵਾ ਨਹੀਂ ਤਾਂ ਜੀਰੀ ਸਾਲੀ ਧੁੱਪਾਂ ਵਿੱਚ ਦਿਖੂਗੀ, ਮੈਂ ਦੁਪਹਿਰ ਨੂੰ ਆਉਂਦਾ, ਦੁਪਹਿਰ ਨੂੰ ਚੱਲ ਜਾਂਦਾ, ਸਿੱਧੀ ਆ ਦਿਖੂਗੇ ਮਾੜਾ ਮੋਟਾ।
ਸਾਡੇ ਹੈਗੀ ਚਾਰ ਸੌ ਅਠਾਹਠ ਨੂੰ। ਮੈਂ ਸਪਰੇਅ ਕਰਾਤੀ, ਰੁੱਗੀ ਹੁਣ। ਜਿਹੜੇ ਦਾਣਿਆਂ ਨੂੰ ਹੈਗੀ ਤੀ ਉਹਨਾਂ ਨੂੰ ਆ ਬਸ, ਗਾਹਾਂ ਨਹੀਂ ਵਧੀ।
ਹੂੰ। ਕਿਆ ਕਹਿੰਦਾ
ਮੈਂ ਚਾਰ ਸੌ ਅਠਾਹਠ ਨੂੰ ਕਹਿੰਦਾ ਜੱਗੇ ਨੂੰ ਵੀ ਡੋਡੀ ਆ।
ਯਾਰ? ਇੰਨੀ ਤਾਂ ਬਾਈ ਪੈਣੀ ਓ ਪੈਣੀ ਹਾਈਬ੍ਰਿਡ ਨੂੰ।
ਤਕੜੇ ਕਰਕੇ ਵੀ ਪੈ ਸਕਦੀ ਆ, ਪਰ ਉਹ ਹੋਰ ਪਾਸੇ ਨਹੀਂ ਮੈਂ ਦੇਖੀ ਕਿਸੇ ਦੇ।
ਹਾਂ, ਜਦ ਤੱਕ ਕਹੀ ਜਾਂਦੇ ਕਾਲੇ ਨਹੀਂ ਤਾਂ ਪੀਲੇ ਲੱਗੀ ਜਾਂਦੇ ਆ, ਫਿਰ ਉਹ ਕਾਲੇ ਪੀਲੇ ਦਾ ਹੁਣ ਭਾਈ ਫਰਕ ਪੈਣਾ ਹੀ ਹੈ, ਠੀਕ ਨੀ ਗੱਲ?
ਹਾਂ, ਬਸ ਉਹੀ ਉਹੀ ਉਹੀ।
ਹੂੰ
ਉਰਲੀ ਠੀਕ ਆ ਮੇਰੀ ਜੀਰੀ, ਸਵਾ ਚੌਂਤੀ ਨੂੰ ਨਹੀਂ ਡੋਡੀ ਜਮਾ ਵੀ ਹੈਗੀ। ਉਹਦਾ ਜੀਰੀ ਦਾ ਵੀ ਫਰਕ ਹੈ।
ਆ ਭਾਈ
ਹੂੰ।
ਖੜ ਜਾ ਇੱਕ ਮਿੰਟ,
ਬਰਾਬਰ ਜੀ ਨਿਕਾਲ ਨਿਕਲਣਾ ਦੋਹਾਂ ਦਾ, ਦੇਖ ਲਈ।
ਖੜ ਜਾ।
ਨਾਲ ਤਾਂ ਬਰਾਬਰ ਹੋਊਗਾ, ਪਰ ਹੁਣ ਤਾਂ ਪਛਵਾ ਚੱਲੇ ਬਾਈ, ਧੁੱਪਾਂ
ਉਹ ਵੀ ਐਨੀ ਨਿਕਲੂ, ਇਹ ਵੀ ਐਂ ਨਿਕਲੂਗੀ।
ਹਾਂ, ਆਹ
ਚੱਲ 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 ਚੱਲ।
ਪਛਵਾ ਚੱਲੇ, ਧੁੱਪ ਨਿਕਲੇ ਫੇਰ ਗੱਲ ਬਣਨੀ ਹੈ।
ਜਿਹੜੀ ਬਰਸਾਤ ਜੀ ਪੈਂਦੀ ਨਾ, ਹੁਮਸ ਆ ਮੇਰੀ ਬਿਮਾਰੀ ਦਾ ਘਰ।
ਜਿਹੜੀ ਸਿੱਲ ਹੈ ਨਾ, ਸਿੱਲ ਬਿਮਾਰੀ ਉਹ ਹੈ, ਹੈ ਕਿ ਨਹੀਂ?
ਹੂੰ।
ਆਹੋ ਤਾਂ ਕੰਮ ਖਰਾਬ ਕਰਦੀ ਭੂਤ ਜੀ।
ਹਾਂ, ਇਹ ਨਹੀਂ ਚਾਹੀਦਾ ਹੁਣ।
ਉਹਦੇ ਬਾਅਦ ਹੀਟ ਕਿੰਨੀ ਹੁੰਦੀ ਦੇਖ ਲੈ ਤੂੰ।
ਹੋਰ ਇਹ
ਇਹ ਕਿਵੇਂ ਨਿਕਲੂਗਾ? ਥੱਲੇ ਇਕੱਲਾ ਹੀ ਨਿਕਲੂਗਾ ਹੈ।
ਉਹ ਨਹੀਂ ਨਹੀਂ, ਆ ਸ਼ਾਮ ਦਿਖਾ
ਉਹ ਨਿਕਲ ਜਾਣਾ, ਖੜ
ਇਹ ਨਹੀਂ ਕੱਢਣੇ ਦੀ ਲੋੜ ਸੁੱਖੀ, ਉਹ ਨਹੀਂ ਨਿਕਲਣਾ, ਆਹੀ ਨਿਕਲਣਾ ਤੇਰਾ ਇਕੱਲਾ
ਹੈ। ਅੱਛਾ ਹਾਂ ਬਸ ਫਿਰ ਢਿੱਲਾ ਕਰਦੇ ਇਹਨੂੰ
ਨਿਕਲਦਾ,
ਯਾਰ। ਆਹ ਨਿਕਲਣਾ ਇਕੱਲਾ ਤੁਹਾਡਾ ਸੱਟ ਨਾਲ।
ਉਹ ਨਿਕਲੂਗਾ।
ਸੱਟ ਨਾਲ ਕਿਉਂਕਿ ਹਾਂ ਇੱਥੇ ਇਹ ਥੱਲੇ ਵਾਲੇ ਸੱਟ ਮਾਰ ਇੱਥੇ।
ਇੱਥੇ। ਹਾਂ ਖੜ ਜਾ ਖੜ ਜਾ, ਪੈਰ ਕਰ ਲੈ, ਪੈਰ ਪੈਰ ਪੇ ਵੱਜੂਗੇ।
ਥੱਲੇ ਵਾਲੇ 'ਤੇ ਸੱਟ ਮਾਰੋ।
ਲੈ ਮਾਰ ਆ ਗਿਆ ਆ ਗਿਆ ਆ ਗਿਆ।
ਬਾਈ ਨੂੰ ਵਢਾ ਲਿਆ ਥੋੜਾ ਜਿਹਾ ਦੁੱਲੇ ਤੇ।
ਹਾਂ, ਇੰਨੀ ਇੰਨਾ ਉਹਨੂੰ ਵੱਢ ਕੇ ਵੀ ਇੰਨਾ ਫਰਕ ਰੱਖ ਦੇ ਉੱਪਰ ਤੇ ਹਨਾ, ਠੀਕ ਨੀ?
ਹਾਂ ਬਸ ਬਸ ਨਾਟ ਮਾਰ ਕੇ ਸਰਾਖ
ਜਾਣੀ ਲਾਉਣੇ ਨੂੰ
ਆਹ ਲਿਆ ਓਏ
ਸਰਾਖ ਮਰਾ ਲਿਆ।
ਇਹਨੂੰ ਜਿੰਨਾ ਵਧਾਉਣਾ ਹੈ ਵੀ ਇੰਨੀ ਜਗ੍ਹਾ ਦੇ ਉੱਪਰ ਰੱਖ ਦੀ।
ਜਿਹੜਾ ਸਰਾਖ ਆ, ਇੰਨਾ ਹੀ ਸਰਾਖ ਮਿਣ ਕੇ ਵੱਢਣਾ ਇੱਥੇ ਤੇ ਇੰਨਾ ਕੁ ਵਢਾ ਦੇ ਇਹਨੂੰ ਇੰਨਾ।
ਹਾਂ,
ਥੋੜਾ ਜਿਹਾ ਨੀਵਾਂ ਹੋਗਾ, ਕੋਈ ਚੱਕਰ ਨਹੀਂ, ਮੂਹਰੇ ਬਿੰਡੀ
ਯਾਰ ਪੈ-
ਨੀਵੇਂ ਦਾ ਤਾਂ ਫਾਇਦਾ
ਲਵਾ ਦੂੰਗਾ।
ਮੇਰੀ ਤਾਂ ਗੱਲ
ਹੀ ਆ,
ਹਾਂ
ਸੁਣੋ, ਪਹਿਲਾਂ ਤੁਸੀਂ ਲਾ ਕੇ ਦੇਖ ਲਓ ਇੱਥੇ, ਇੱਥੇ ਦੇਖੋ ਲਾ ਕੇ
ਉਹ ਨੀਵੇਂ ਦਾ ਤਾਂ ਫਾਇਦਾ ਹੀ ਆ ਗੁਰੂ।
ਉਹ ਛੇ ਤੋਂ ਪੰਜ ਉਂਗਲ ਵਧਾ ਦਿੰਦੇ ਆ।
ਕਿੰਨੀ ਕੁ ਬਣਾਉਣੀ ਹੈ ਉਰੇ, ਇੰਨਾ ਕਰਨਾ ਦੇਖ ਲੈ।
ਬਾਬਾ ਠੀਕ ਹੈ, ਇਹ
ਹੋਰ ਕਰ ਮਾੜਾ ਜਿਹਾ
ਥੋੜਾ ਜਿਹਾ ਹੋਰ ਹੋਰ
ਲੈ
ਆ ਇੱਥੇ ਰੱਖ
ਬਾ ਇੱਥੇ ਰੱਖ,
ਬਾ ਠੀਕ ਹੈ, ਇਹਨੂੰ ਤਾਂ ਘੁੰਮਣਾ ਹੀ ਇਹਨੇ।
ਹੈ
ਇੱਥੇ ਇੱਥੇ ਰੱਖ ਉਰੇ।
ਬਾ ਠੀਕ ਹੈ।
ਥੋੜਾ ਜਿਹਾ ਹੋਰ ਹੋਣਾ, ਉਹ ਵੀ ਲੱਗਣਾ ਤੇਰਾ ਡੱਡੂ ਜਿਹਾ। ਹਾਂ ਇੱਥੇ, ਹਾਂ ਉਹ ਡੱਡੂ ਜਿਹਾ ਵੀ ਲੱਗਣਾ।
ਇੱਥੇ ਕਰ ਦੂ ਫਿਰ ਨਿਸ਼ਾਨੀ ਲਾ ਦਵਾਂ,
ਹੂੰ
ਹਾਂ ਨਿਸ਼ਾਨੀ ਲਾ ਦੇ।
ਮੰਨੂਗਾ ਬਾਬਿਆਂ ਨੂੰ।
ਹਾਂ
ਮੈਂ ਮੰਨ ਗਏ।
ਮੰਨ ਗਏ ਬਾਬੇ ਨੂੰ।
ਹਾਏ।
ਮੈਂ ਹੁਣ ਬਣਾ ਕੇ ਕਢਾ ਲਿਆ ਉਹਦੇ ਜਾਊਗਾ ਹੋਰ ਗਿਆ।
ਉਰੀ ਨਾ ਵੜਦੀ ਉਂਗਲੀ ਲਾ ਕੇ ਕਿਤੇ ਬਾਬੇ
ਉਹ ਸਾਲਾ ਪਾਣੀ ਨਿਕਲਦਾ ਵਿੱਚ ਤੇ
ਉਹ ਥੱਲੇ ਵੀ ਗਲੀ ਕਢਾਵਾਂ ਇਹਦੇ, ਕਢਾਵਾਂ ਥੱਲੇ ਵੀ ਗਲੀ ਦੇ।
ਕਢਾ ਦੀ।
ਲੈ ਬਾਬੇ ਤੋਂ ਉਰੀ ਮੰਨ ਕੇ ਕਿਤੇ ਉਂਗਲੀ ਨਾਲ ਵੜਦਾ ਮੈਂ ਕਿਤੇ
ਨਾ ਠੀਕ, ਆਉਂਦਾ ਹੀ ਨਹੀਂ ਆਦੀ ਲੋੜ ਯਾਰ ਹੁਣ
ਨਾ
ਹੋਰ ਨਹੀਂ ਕੁਝ ਵੀ ਜਾਣਾ, ਇਹੀ ਜਾਣਾ।
ਬਾਈ ਨਹੀਂ ਕਰਦੇ।
ਆਹ ਖੋਲ ਲੈ ਜਾਂ ਮੁਰਲਾ ਉਹਦੇ ਚ।
ਆ ਗਿਆ ਨਹੀਂ ਕੱਢੇ।
ਬਾਪੂ ਇੱਕ ਕੰਮ ਹੋਰ ਕਰਿਆ ਹੁਣ ਦੁੱਲੇ ਤੇ, ਜਿਵੇਂ ਇਹਨੇ ਉਹ ਲਾਇਆ ਆਪਣੇ ਨਟ ਪਾ ਕੇ
ਹਾਂ,
ਕਿਰਾਏ ਤੇ ਦੰਦ ਕਿੰਨਾ ਨਿਕਲਦਾ
ਪੈਪ, ਆਹ ਖੋਲ ਲੈ ਜਾਂ ਮੂਰੇ ਉਹਦੇ ਪੈਪ ਹੀ ਲਾ ਦੇਣਾ ਉਹਨੂੰ ਇੱਕ ਸਾਈਡ।
ਕਿਹੜਾ ਚੱਕਣਾ?
ਆਹ ਖੋਲ ਲੈ ਜਾਂ ਮੂਰੇ ਵਾਲਾ ਵੀ ਗੋਲ ਜਾ, ਜਿਵੇਂ ਆਪਣਾ ਉਹ ਗੰਨਾ ਕਸਣ ਵਾਲਿਆਂ ਨੂੰ ਪੈਪ ਨਹੀਂ ਲਾਇਆ ਉਹਨੇ ਬਣਾ ਕੇ ਬਿੰਡੀ ਨਾਲ, ਤੇ ਪੈਪ ਲਾ ਦੇਣਾ ਉਹਨੇ ਵਧੀਆ ਬਣਾ ਕੇ ਐ ਨਾ, ਫਿਰ ਹੱਥ ਨਾਲ ਘੁੰਮੀ ਜਾਊਗਾ ਉਹ।
ਹਾਂ ਹਾਂ ਹੂੰ
ਖੋਲ ਲੈ ਜਾ ਇਹਨੂੰ ਵੀ।
ਇਹ ਇਹ ਨਹੀਂ
ਹਾਂ ਇਹਨੂੰ ਖੋਲ ਲੈ ਜਾ ਮੂਰੇ ਤੇ, ਉਹਨੂੰ ਕਹ ਬਿੰਡੀ ਜੀ ਲਾ ਕੇ ਨਟ ਪੈਪ ਲਾ ਦੇ ਬਸ।
ਆਹ ਤਾਂ ਨਹੀਂ ਤੇਰਾ ਲੈ ਕੇ ਜਾਣ ਦੀ ਲੋੜ,
ਨਾ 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 ਨਾ, ਉਹਨੂੰ ਪਿੱਛੇ ਕਰਕੇ ਟਾਈਟ ਕਰ ਦੇ।
ਸਾਰੇ ਨਟ ਲੋਕ, ਸਾਰੇ ਨਟ ਲੋਕ,
ਫਿਰ ਨੌਕ ਨਟੇ ਲੱਗਣੇ ਇਹਨਾਂ ਨੂੰ।
ਪੱਕਾ ਕੰਮ ਆ ਦਾ ਹੈ ਨਹੀਂ। ਛੋਟੀ ਚਾਬੀ
ਛੋਟੀ ਤਾਂ ਹੋਣੀ ਨਹੀਂ ਹੁਣ।
ਆਹ ਦੇ ਤਾਂ ਲਾ ਗਿਆ ਹੈ
ਨਾ ਉਹ ਦਸ ਨੰਬਰ ਨਾਲ
ਫੜ ਲਾ ਫੜ ਲੈ, ਖੁੱਲ ਗਿਆ, ਖੁੱਲ ਗਿਆ,
ਰਹਿਣ ਦੇ ਤੂੰ ਸਾਡੇ ਨਾਲ ਖੋਲ ਦੇਣੀ ਸਾਲੀ ਪਲਾਜ਼ਮਾ
ਆਹੀ ਲੱਗੀ ਦੀ ਤੇਰੀ ਚਾਬੀ ਉਹ।
ਆਹੀ ਲੱਗ ਗਿਆ। ਖੁੱਲਦਾ
ਖੁੱਲਦਾ ਹੈਗਾ, ਪੇਂਟ ਕਰਕੇ ਥੋੜਾ ਜਿਹਾ ਰੁਕ ਜਾਂਦਾ, ਪੇਂਟ ਮੋਟਾ ਹੋਇਆ।
ਜੀਰੀਆਂ ਜੱਗੇ ਸਭ ਦੀਆਂ ਸੋਹਣੀਆਂ ਵਾਹਿਗੁਰੂ ਦੀ ਕਿਰਪਾ ਨਾਲ, ਮੌਸਮ ਸਾਥ ਦੇ ਜਵੇ ਬਸ।
ਹਾਲੇ ਤੇ ਘੜੀ ਲੱਗੂ ਥੋੜਾ।
ਨੀਂਦ ਆਉਂਦੀ ਪੁੱਤ?
ਸਵੇਰੋਂ ਪੰਜ ਆ ਗਈ ਸੀ, ਹੁਣ ਕੀ ਚੱਲਦਾ?
ਹੈ ਸੌਂ ਜਾ।
ਇੱਧਰ ਦੀ ਆ ਭੈਣੀ ਦੀ
ਪੰਜ ਬਾਈ ਆ ਫਿਰ।
ਪਹਾੜ ਆ ਸਾਲਾ, ਫਿਰ
ਵਾਹ ਭੈਣੀ ਤੇ ਐ ਨੂੰ ਪਾਜਵਾ ਕਿੱਧਰ ਨੂੰ ਹੋ ਗਈ? ਐਂ ਦੀ ਹਵਾ ਬਾਜਵਾ ਤਾਂ ਐਂ ਦੀ ਆ, ਇੱਧਰ ਦੇ ਪੁੱਠੀ ਹਵਾ ਦੇ ਇੱਧਰ।
ਪਹਾੜ ਜਾ ਚੱਲਦੇ ਵਾਂਗ।
ਉਲਟੀ ਗੰਗਾ ਪੋਹੇ ਵਾਲੇ ਕੰਮ ਹੋ ਗਏ ਫਿਰ
ਹਾਂ
ਲਾ ਕੇ ਜਾਂਦਾ ਟੈ
ਲੋਕ ਨਟ ਸਾਲਾ, ਲੋਕ ਦਾ ਆਹੀ ਆ ਵੀ ਸਾਲਾ ਢਿੱਲ ਖੁੱਲ ਗਿਆ ਨਾ ਗਿਰਕਾ ਲੋਕ ਨਟ ਹੈ ਕਿ ਨਹੀਂ? ਉਹ ਇਹਦਾ ਹੁਣ ਧਾਮ ਕਰੀ ਜਾਂਦਾ, ਮੈਂ ਕਰਾ ਲੈ ਇਹਨੂੰ
ਆਓ ਕਹਿੰਦੀ ਹੋਰ ਨੁਕਸਾਨ ਕਰੂਗਾ।
ਜਦ ਫਿਰ ਇੰਨੇ ਨੂੰ ਕੰਮ ਆਇਂਦਾ, ਫਿਰ ਅਗਲੇ ਕਹਿੰਦਾ ਕਰੇ ਆਵਾਂ, ਕਰੇ ਜੀ ਟੁੱਟਿਆ ਫਿਰ ਉਧਰ ਬਕਸਾ।
ਜੱਗਾ ਉੱਥੇ ਬੈਠਾ ਤਾਂ ਸਾਹਮਣੇ ਮੋਟਰ ਪਰ।
ਮੈਂ ਕਿਤੇ ਬੋਤਲ ਬੋਤਲ ਵਟਾਇਆ ਸਾਲੇ, ਖੜਕਾ ਤਾਂ ਬਹੁਤ ਹੋਇਆ।
ਹਾਂ, ਪੜਾਕਾ ਤਾਂ ਹੋਣਾ ਹੀ ਆ ਫਿਰ। ਮੈਂ ਕੱਢ ਲਾ ਤੈਨੂੰ ਫਿਰ ਓਕੇ।
ਇਹ ਲੈ ਲੈ ਫੜ ਮੱਲੇ ਜਮਾ ਇਹਨੂੰ।
ਆਹ ਲੰਘ ਗਿਆ ਬਾਈ।
ਹਲੋ, ਇਹਨੂੰ ਕਰਾ ਲਿਆ ਮੈਂ
ਹੋਰ ਕਰਾ ਲਿਆ ਹੁਣ।
ਇੱਥੇ ਗਲੀ ਕਢਾ ਲਿਆ ਮੈਂ ਇਹਦੇ ਮਾਂ ਇੱਕ ਇੱਕ ਗਲੀ ਉਰੇ ਕਢਾ ਲਿਆ ਮੈਂ ਹਥੜੀ ਪਾਉਣੀ ਨੂੰ।
ਹੂੰ ਕਿਵੇਂ? ਕਿੱਥੇ? ਹਾਂ, ਹਥੜੀ ਪਵਾ ਕੇ ਲਿਆਈ ਤੇ ਬਣਵਾ ਕੇ।
ਆਹੋ, ਇੱਕ ਕਾਲਜ ਮੈਂ ਪਾਇਆ
ਉਹਨੂੰ ਕਹ ਹਥੜੀ ਪਾ ਇਹਨੂੰ ਬਣਾ ਕੇ। ਹਾਂ, ਅਸੀਂ ਉਰੀ ਵੇਟ ਕਰਦੇ ਤੇਰਾ, ਜਾ ਇਹਨੇ ਛੇਤੀ ਆ ਜਾ, ਹਿੰਮਤ ਨਾਲ ਮੁੜ ਕੇ ਵੜਾ ਕੇ।
ਠੀਕ ਹੈ ਮੈਂ ਆਇਆ
ਚੰਦ ਚੰਦ ਮਿੰਟਾਂ ਚ ਆ ਜਾ, ਚੰਦ ਮਿੰਟਾਂ ਚ।
ਆਈ ਜੀ ਲਾਇਆ
ਲਓ ਜੀ ਬਾਈ, ਕਰਵਾ ਲਿਆਂਦਾ।
ਐ ਵੀ ਗਲੀ ਕਢਾਤੀ ਮੈਂ ਜਿਹੜਾ ਪਾਣੀ ਖੜਦਾ ਤਾ ਥੱਲੇ
ਹਾਂ, ਆ ਤਾਂ ਵਧੀਆ ਕਰਿਆ।
ਆ ਲੈ ਬਾਈ, ਇੱਥੇ ਪਾਣੀ ਖੜਦਾ ਸੀ, ਇਹ ਵੀ ਗਲੀ ਕਢਵਾਤੀ।
ਆਹ ਦੇ ਲੈ ਕਿਰਕਣਾ ਬਣੇ।
ਇੱਥੇ ਨੂੰ ਪਾਣੀ ਪੈਂਦਾ ਇਹਦੇ। ਹੁਣ ਆਏ ਨਾ ਫਿਰ ਹੁਣ ਠੀਕ ਹੈ ਸੌਦਾ। ਲੈ ਸੁੱਖੀ
ਪਿੱਛੇ ਕਰਨਾ ਪੈਣਾ ਇਹ।
ਪਿੱਛੇ ਕਰੂੰਗਾ। ਇਹ ਲੈ
ਓਹੋ, ਪੰਗਾ ਪੈ ਗਿਆ ਹੁਣ।
ਉਹ ਪੰਗਾ ਨਹੀਂ ਪਿਆ, ਇਹਨੇ ਗਾਂ ਹੋ ਜਾਣਾ।
ਪੰਗਾ ਥੋੜੀ ਪਿਆ, ਮੈਂ ਇਹਨੂੰ ਕਿਹਾ ਮੈਂ ਥੋੜਾ ਗਰੀਸ ਹੈਗਾ ਤਾਂ ਲਾ ਲਾ।
ਨਹੀਂ, ਤੁਹਾਨੂੰ ਦੱਸਤਾ ਮੈਂ।
ਹਾਂ, ਕਾਹਦਾ ਪੰਗਾ ਪਾਉਂਗਾ?
ਇਹ ਪੰਗਾ ਤਾਂ ਇਹ ਤੇ ਸਿੱਧਾ, ਇਹ ਤਿਰਛਾ ਥੋੜਾ ਜਿਹਾ।
ਹਾਂ,
ਨਹੀਂ ਪੰਗਾ ਨਹੀਂ ਬਣਾ, ਇਧਰ ਕੱਟ ਦਿੱਤਾ ਹੋਇਆ ਸਾਰਾ
ਖੜ ਜਾ
ਉਹ ਨਹੀਂ, ਪਹਿਲਾਂ ਆਪਾਂ ਨੇ ਪਾ ਕੇ ਨਾ ਫਿਰ ਕੱਸ ਲੈਣੇ ਤੇ
ਹੀ।
ਕੱਟ ਦਿੱਤਾ ਹੋਇਆ।
ਹੈ।
ਉਹ ਨਹੀਂ ਆਟੇ ਲੈ ਕਰ ਮੜ ਜਾ ਐਨ ਦਾ ਫਰਕ ਹੈ।
ਚੱਲ ਯਾਰ,
ਖੜ ਖੜ ਜਾ,
ਖੜ ਜਾ ਖੜ ਜਾ, ਪਹਿਲਾਂ ਵੀ
ਥੱਲੇ ਹੋਣਾ ਪਹਿਲਾਂ ਇਹਨੇ,
ਹੈ
ਔਖਾ ਨਿਕਲਿਆ ਇਹ,
ਕਿਆ ਕਰਨਾ ਹੁਣ?
ਥੱਲੇ ਹੋਣਾ ਬਾਈ ਪਹਿਲਾਂ ਇਹਨੇ।
ਪਹਿਲਾਂ ਵੀ ਔਖਾ ਨਿਕਲਿਆ ਇਹ।
ਉਹ ਇੱਕ ਮਿੰਟ ਖੜ ਜਾ ਯਾਰ, ਸਾਰਾ ਕੁਝ ਲੋਟ ਹੋ
ਕੱਟ ਉਹਨਾਂ ਨੇ ਤਾਂ ਹੀ ਦਿੱਤਾ ਪਿਆ, ਇਹ ਤਿਰਛਾ ਕੱਟ ਆਉਣਾ ਤਾਂ ਉਹਨੂੰ, ਗਲਤੀ ਹੋ ਗਈ ਥੋੜੀ ਜੀ ਪੈਪ ਨੂੰ।
ਕਿਹੜੇ ਨੂੰ ਦੱਸਿਆ ਉਹਨਾਂ ਦਾ?
ਇੱਕ ਮਿੰਟ ਖੜ ਜਾ,
ਨਾ ਨਾ ਠੀਕ ਆਊਗਾ। ਆਏ ਆਏ ਨਾ ਆਪੇ ਕਹਿਣਾ ਇਹ ਪਹਿਲਾਂ ਵੀ ਧੱਕੇ ਨਾਲ ਕੱਢਿਆ ਇਹ।
ਜੇ ਨਾ ਆਇਆ ਲੋਟ ਉਹੀ ਡੱਬੀ ਨੂੰ ਫਿਰ ਹਲੀ ਨੂੰ ਇੱਥੇ ਤੇ ਚੱਲ ਲਵਾ ਦੂੰਗਾ ਇੱਥੇ ਨਾ। ਠੀਕ ਆ ਫਿਰ
ਨਹੀਂ ਨਹੀਂ ਸੱਟ ਆ ਜਾਣਾ ਇਹਨੇ,
ਸੈੱਟ ਹੈ।
ਇੰਨਾ ਕਿ ਪੀਸ
ਥੱਲੇ ਦੇ ਘੁੰਮਦੇ ਹੋਣੇ ਮਾਸੜ ਇਹ।
ਸੱਟ ਆ ਡੱਬੀ ਦੇ।
ਉਹ ਨਹੀਂ ਘੁੰਮਦੇ, ਆਹ ਤਾਂ ਘੁੰਮੇ ਹੈਗਾ, ਠੀਕ ਹੈ ਤੇਰਾ।
ਖੜ ਜਾ ਖੜ ਜਾ, ਉਹ ਲੈ ਮਤਲਬ ਘੁੰਮਦੇ ਆ।
ਆ ਲੈ ਲੈ,
ਨਹੀਂ ਨਹੀਂ, ਖੜ ਜਾ ਇੱਕ ਮਿੰਟ,
ਠੰਡੇ ਦੀ ਬੋਤਲ ਕੌਣ ਲਿਆਇਆ?
ਮੈਂ ਲਿਆ
ਲੈ
ਸਿਆਲ ਲੱਗੀ ਪਈ ਸਾਲੀ, ਗਰਮੀ ਬਹੁਤ ਹੋ ਗਈ ਸਾਲੀ, ਪੱਤਾ ਹਿੱਲਣ ਦੀ ਹਟ ਕੇ ਜਮੀ।
ਉਹ ਗਰਮੀ ਦੇ ਦਿਨ ਹੈ ਯਾਰ, ਭਾਦੋ ਹੈ।
ਉਹ ਰਾਜੇ ਇਹਦਾ ਕੁਝ ਨਹੀਂ ਹੋਇਆ ਬਾਈ, ਇਹਨੂੰ ਸੱਟ ਨਾ ਪੈਣਾ ਯਾਰ, ਪਹਿਲਾਂ ਸੱਟ ਨਾਲ ਹੀ ਨਿਕਲਿਆ ਇਹ,
ਉਹ ਖੜਦਾ ਜਾ ਮਾੜਾ ਜਾ, ਸੱਟ ਨਾਲ ਪੈ ਜਾਣੇ ਤੇਰੇ ਸਾਹਮਣੇ ਪਾ ਦੇਣੇ ਅਸੀਂ।
ਥੋੜਾ ਹੈਗਾ ਮੇਰੇ ਕੋਲ ਹੈਗਾ।
ਪੰਜ ਨਾਲ ਪੈ ਜਾਣਾ ਇਹ।
ਨਹੀਂ ਪੈਣਾ ਹੈਗਾ, ਤੇਰੇ ਸਾਹਮਣੇ ਦੇਖਿਓ ਤੂੰ।
ਐ ਨਹੀਂ ਮੰਨਣਾ, ਇਹ ਕੁਆਰੇ ਕਰ ਸੱਟ ਨਾਲ ਪੈਣਾ ਇਹਨੇ।
ਅਰੇ ਹੁਣ ਪਾ ਲੈ।
ਮਾਰ ਸੱਟ ਇਹਦੇ
ਜੇ ਤਾਂ ਸਾਡੇ ਚੱਲਦੇ ਨਹੀਂ ਫਿਰ ਥੋੜਾ ਲਿਆਉਂਦਾ,
ਛੱਡ ਦੇ ਲਿਆ, ਛੱਡ ਛੱਡ ਤੇ ਬਾਹਰੇ ਪਾਈਏ ਕੱਢ ਕੇ ਪਹਿਲਾਂ।
ਬਾਹਰੇ ਪੈਣਾ ਬਾਈ, ਪੰਗੀ ਲੈ ਲਿਆ
ਉਹ ਪੰਗਾ ਨਹੀਂ ਯਾਰ, ਸੱਟ ਕਾ ਪੈਣਾ ਨਾ ਪਾ, ਸੱਟ ਤਾਂ ਲਾ ਕੇ
ਯਾਰ। ਉਹਨੂੰ ਬਾਹਰ ਕੱਢ ਲਓ ਮੇਰੇ ਹਿਸਾਬ ਨਾਲ।
ਇਹ ਇੱਥੇ ਪੈਣਾ ਇਹਨੇ, ਇਹ ਇਹ ਖੜ ਜਾ, ਇੱਥੇ ਪੈਣਾ ਇਹਨੇ ਬਸ।
ਮਾਰ ਸੱਟ ਹੁਣ ਕੀਟ ਨਾਲ ਮਾਰ ਸੱਟ ਉੱਪਰ ਤੇ।
ਹੁਣ ਮਾਰ ਸਕਦਾ ਆਇਆ, ਮਾਰ ਗਿਆ ਗਿਆ ਗਿਆ,
ਹੱਥ ਵੀ ਗਿਆ।
ਥੋੜਾ ਜਿਹਾ ਰਹਿ ਗਿਆ।
ਥੋੜਾ ਲਿਆਵ। ਨਹੀਂ,
ਉਹ ਮਾਸੜ ਸੱਟ ਮਾਰ ਲਓ ਇੱਟ ਨਾਲ ਯਾਰ।
ਖੜ ਜਾ ਯਾਰ।
ਉਹ ਇੱਟ ਨਾਲ ਰੰਗ ਵੀ ਅਸੀਂ ਦੇਖਦੇ ਐ।
ਮੇਰੇ ਕੋਲ ਹੁਣ ਰੰਗ ਨੂੰ ਕੁਛ ਨਹੀਂ ਹੁੰਦਾ, ਤੂੰ ਹੁਣ ਕਿਆ ਰੰਗ ਦੇਖੀ ਜਾਣਾ ਇਹਦਾ।
ਚੱਲ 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 ਲੈ, ਇੱਟ ਵੀ ਸਾਲੀ ਬੋਦੀ ਹੋਊਗਾ।
ਇੱਟ ਵੀ ਫੁੱਟ ਗਈ ਸਾਲੀ।
ਬਸ ਬਸ ਤਿਆਰ ਕਰ।
ਸੁੱਖੀ, ਪਿੱਛੇ ਨੂੰ ਸੱਟ ਮਾਰ ਹੁਣ, ਆਏ ਆਏ ਸੱਟ ਵੱਜਣੀ ਪਿੱਛੇ ਨੂੰ।
ਆਏ ਮਾਰ ਹੁਣ ਇੱਧਰ ਨੂੰ।
ਨਹੀਂ ਬਾਈ, ਪਤਾ ਕਿਆ ਚੱਕਰ ਪੈ ਗਿਆ, ਸੁਣ ਤਾਂ ਲੈ।
ਹੂੰ।
ਇੱਥੇ ਨਾ ਥੋੜਾ ਜਿਹਾ ਕਸ ਘਸਣਾ ਤਾਂ। ਹਾਂ,
ਉਹ ਨਹੀਂ ਪਹਿਲਾਂ
ਆ ਨਹੀਂ ਫਿਰ ਅੰਦਰ ਆ ਕੇ ਖਾਣਾ
ਉਹਦੇ ਨਾਲ। ਹਾਂ, ਅੰਦਰ ਵਾਲੀ ਕਹਿੰਦਾ ਮੈਂ ਤੈਨੂੰ।
ਅੰਦਰਲਾ ਘਸੂਗਾ ਫਿਰ।
ਹਾਂ, ਅੰਦਰ ਵਾਲਾ ਘਸਣਾ ਏ। ਆ ਦੇਖ ਮਾਸੜ, ਇਹਦੇ ਨਾਲ ਟੱਚ ਹੋ ਗਿਆ ਹੈ।
ਉੱਪਰ ਲੱਗ ਗਿਆ, ਐਂ ਦੇਖਦੇ ਵੀ ਉੱਪਰ ਲੱਗ ਗਿਆ ਉਹ।
ਨਹੀਂ ਨਹੀਂ ਲੱਗਿਆ ਨਹੀਂ ਹਲੇ,
ਹੈ
ਲੱਗਿਆ ਨਹੀਂ ਹੈਗਾ ਯਾਰ।
ਲੱਗਿਆ ਨਹੀਂ ਹੈਗਾ। ਇਹ ਤਾਂ ਗਲੀ ਦੇ ਬਰਾਬਰ ਹੈਗਾ, ਗਾਹਾਂ ਘਰ ਤੋਂ ਮੜਾ ਇਹਨੇ ਸੱਟ ਗੱਲ।
ਮੈਂ ਸੱਟੇ ਕਹਿੰਦਾ ਤੁਹਾਨੂੰ ਯਾਰ, ਸੱਟ ਵੱਜਣੀ।
ਥੋੜਾ ਲਿਆ ਮੈਂ ਤੂੰ
ਲਿਆ ਥੋੜਾ ਥੋੜਾ ਲਿਆ ਜਾ, ਵੜ ਜਾ, ਠੰਡਾ ਪੀ ਲੈ।
ਖੜਦਾ ਯਾਰ। ਲੋ ਜੀ ਬਾਈ,
ਆ ਗਿਆ।
ਹੂੰ
ਜਿਹੜਾ ਪਿਆਰ ਨਾਲ ਨਹੀਂ ਮੰਨਿਆ ਹੈ,
ਕਰਵਾ ਲਿਆਂਦਾ ਲੋਟ।
ਆਹੇ ਨਾ ਤਾਂ ਆਹੇ ਦਾ।
ਹੂੰ
ਪਿਆਰ ਨਾਲ ਕਿੱਥੇ ਮੰਨਦੇ ਇਹ ਚੀਜ਼ਾਂ।
ਛਿੱਤਰ ਨਾਲ ਮੰਨਿਆ।
ਨਪਾ
ਬਸ ਹੁਣ ਸਾਡੇ ਨੜਾ ਕੱਢਣੀ ਨਾ ਉਹ ਜਿਹੜੇ ਸਾਹਿਬ ਘਾਣ ਚੱਕਦਾ ਉੱਪਰ ਨੂੰ।
ਨਟ ਦੇਖ ਲਿਓ, ਨਟ ਨਾਲ ਚੂੜੀ ਮਰ ਜਣੀ। ਪਹਿਲਾਂ ਉਹਦੀ ਸੈਟਿੰਗ ਜੀ ਕਰ ਲਓ ਬਾ।
ਆਈ ਸੈਟਿੰਗ
ਹੁਣ ਪਹਿ ਬਾ ਨਟ ਬਾਅਦ ਚੋਂ ਕਸਿਓ, ਪਹਿਲਾਂ ਉਹਨੂੰ ਫਿੱਟ ਕਰੋ ਵਿੱਚ ਪਾ ਕੇ ਉੱਥੇ।
ਆਏ ਹੈ ਨਾ ਲਿਆ ਆ ਇਹਨਾਂ ਪਾ ਇਹ ਇਹਨੂੰ ਪਾ।
ਹਾਂ, ਇਉਂ ਆ ਹੁਣ ਮਸਲ ਪਹਿਲਾਂ ਵਿੱਚ ਪਾ, ਉਹ ਪਾਉਣਾ ਪੈਣਾ ਵਿੱਚ ਪਹਿਲਾਂ।
ਇੱਧਰ ਨੂੰ ਪਾਉਣਾ ਹੁਣ ਦੇਖ ਲੈ ਇਹ ਘਮਾਉਣਾ
ਆਇਆ ਬਾ ਠੀਕ ਆ ਹੁਣ।
ਆਇਓ ਪੈਣਾ ਬਾ, ਪਾ ਦੇ, ਆਇਓ ਆਇਓ ਪੈਣਾ।
ਆਊਗਾ ਹੁਣ ਤਾਂ ਬਹੁਤ ਜਗ੍ਹਾ ਘੁੰਮਣੇ ਨੂੰ ਵਿੱਚ
ਕਾਹਨੂੰ ਆਉਣਾ?
ਉਹ ਆਊਗਾ ਯਾਰ। ਹੱਦ ਖੜ ਜਾ ਖੜ ਜਾ ਖੜ ਜਾ, ਖੜ ਜਾ ਇੱਕ ਮਿੰਟ।
ਯਾਰ, ਇੱਧਰ ਨੂੰ ਘੁੰਮਣਾ ਨਹੀਂ ਇਹਨੇ, ਉਹ ਉਲਟ ਪਾਏਗਾ, ਪਾ ਗਿਆ ਹੁਣ ਦੂਏ ਪਾਸੇ ਨੂੰ ਪਾ ਇਹਨੂੰ ਘੁਮਾ ਕੇ।
ਉਹ ਖ- ਨਹੀਂ ਇੱਕ ਨਹੀਂ ਤਾਂ।
ਉਹ ਆਹ ਚੀਜ਼ ਨੇ ਉਮਰ ਇੱਧਰ ਨੂੰ ਆਉਣ ਦਾ ਨਹੀਂ, ਇਹ ਡੰਡਾ ਇੱਧਰ ਨੂੰ ਚਾਹੀਦਾ, ਆਹ ਚੀਜ਼ ਚਾਹੀਦਾ, ਮੂੰਹ ਖਾਲੀ ਇੱਧਰ ਹੀ ਦਾ। ਹਾਂ ਤਾਂ ਇਹਨਾਂ ਉੱਧਰ ਨੂੰ ਆਉਣਾ।
ਹਾਂ,
ਅੱਛਾ
ਪਤਾ ਨੀ ਪੁੱਠੇ ਕੰਮ ਹੋਈ ਜਾਂਦੇ।
ਹਾਂ, ਤੂੰ ਸਾਡੇ ਉਹ ਚੂੰਡੀ ਨਾ ਵੜਾ ਦੇ ਜਿਹੜੇ ਸਾਡਾ ਖਰਾਬ ਗਿਆ ਹੋਈ ਜਾਂਦਾ।
ਡੰਡਾ ਘੁੰਮ ਕੇ ਪੈਣਾ।
ਹਾਂ, ਤੂੰ ਠੰਡਾ ਵੀ ਲੈ ਜਾ, ਤੈਨੂੰ ਬੁਖਾਰ ਚੜਿਆ ਵਾ ਮੈਨੂੰ ਪਤਾ।
ਛੱਡ ਦੇ ਛੱਡ ਦੇ।
ਇਹ ਐਂ ਪਾ ਦੇ ਮਾਸੜ, ਲੋੜੇ ਨਹੀਂ, ਐਂ ਪਾ ਦੇ।
ਛਾਤੀ ਥੋੜੇ
ਉਹ ਆਹ ਉਹ ਗਲੀਆਂ ਵੀ ਦੇਖਣੀਆਂ, ਇੱਧਰ
ਹੈ
ਕਈ ਤਿੰਨ ਹੈ।
ਇੱਕ ਹੈ ਤੇ ਦੋ ਹੈ।
ਹੈ ਬਾਈ, ਛਾਤੀਆਂ ਬੀੜੀ
ਹਾਂ
ਸਾਰੇ ਕੁਝ ਦੇਖਦੇ ਫਿਰਦੇ ਆ।
ਪੀਣੀ ਵਾਲੇ ਬੰਦਿਆਂ ਹੋਈਆਂ ਪਈਆਂ, ਉਹ ਵੀ ਫੁਰ ਕਰਦੀਆਂ। ਬੀੜੀ ਪੀਣੀ ਵਾਲੇ ਦੇਖਿਆ ਕਿਤੇ ਸਾਰੀ ਜਗ੍ਹਾ ਬੋਲ ਜਾਂਦੀ, ਉੱਪਣੀ ਸਾਡੀਆਂ ਬੋਲਦੀਆਂ।
ਕਾ
ਇਹ ਕਿਹੜਾ ਹਲਵਾਈਆਂ ਨਹੀਂ ਹੁੰਦੀ ਲੱਗ ਜਾਂ ਕੋਲੇ ਵਾਲੇ ਭੱਠੇ ਹੁੰਦੀ ਸੀ।
ਹਾਂ, ਕੋਲੇ ਵਾਲੀ ਭੱਠੀ ਹੁੰਦੀ ਸੀ।
ਬਾਈ, ਮੌਸਮ ਖਰਾਬ ਹੋਇਆ ਵਾ, ਸਾਰੇ ਬਿਮਾਰ ਪਏ ਆ, ਮੌਸਮ ਚੇਂਜ ਹੋ ਰਿਹਾ ਹੁਣ।
ਭਾਦੋ ਆ ਭਾਦੋ
ਆ ਗੁਰਿੰਦਰ ਪਰਸੋਂ ਮੀਂਹ ਚ ਨਲਾ ਲਿਆ, ਬਾਪੂ ਬਾਪੂ ਨਾਲ ਮੀਂਹ ਚ ਨਹਾ ਲਿਆ ਉਦਣ, ਉਸ ਖੜਾ ਉੱਥੇ, ਉਦਣ ਦਾ ਹੀ ਬਿਮਾਰ ਹੈ
ਹੈ।
ਹਾਂ, ਗਰਮ ਸਰਦ ਹੋ ਜਾਂਦਾ ਜਵਾਕ ਨੂੰ।
ਬਸ। ਤੇ ਕਾਹ ਖਰਾਬ ਕਰਦਾ ਜਿਹੜਾ ਪੀ ਜਾਂਦੇ ਆ, ਨਾਲੇ ਬਿਮਾਰ ਆ, ਠੰਡਾ ਫੇਰ ਨਹੀਂ ਛੱਡਦਾ।
ਇਹ ਤਾਂ ਬਾਤ
ਹੁਣ ਠੰਡਾ ਛੱਡ ਕੇ ਗਏ
ਠੰਡਾ ਵੀ ਸਾਲਾ ਗਰਮ ਕਰਕੇ ਪੀਣ ਵਾਲਾ ਕੰਮ ਹੋ ਗਿਆ
ਹੂੰ ਹੂੰ
ਹਾਂ,
ਹੈ।
ਪੀਣਾ ਹੀ ਨਾ ਪੀ, ਛੱਡੋ ਪਰੇ ਪੀਵੇ।
ਮਤਲਬ ਲੈ ਆ ਗਿਆ ਲੋਟ।
ਹੁਣ ਆਇਆ ਲੋਟ ਐਨ ਕੰਮ।
ਆ ਗਿਆ।
ਹੂੰ
ਹਾਂ,
ਲੈ ਪਾ ਰੱਟ ਦੇ ਹੁਣ।
ਦੇਖੋ ਜੀ, ਗੱਲਬਾਤ ਐਂਡ ਹੋ ਗਈ ਹੁਣ। ਹੁਣ ਨਹੀਂ ਜੀ ਸਿਆਣ ਦੇ।
ਹਟ ਜਾ ਹਟ ਜਾ, ਕੁਛ ਨਹੀਂ ਪਤਾ, ਹਾਥੀ ਲੱਗ ਜਾਂਦਾ ਪੂੰਛ ਵਸ ਜਾਂਦੀ ਫਿਰ।
ਹਾਂ ਲੈ ਇਹਦਾ ਫਰਕ ਨਹੀਂ ਹੈਗਾ ਇਹਨੂੰ ਇਹਨੂੰ ਨਾ ਇੱਥੇ ਗਲੀਸ ਵੱਜਣਾ ਇਹਨੂੰ ਮਾੜਾ ਜਿਹਾ
ਨਹੀਂ ਨਹੀਂ, ਹੁਣ ਠੀਕ ਆ।
ਮੈਂ ਤੈਨੂੰ ਜਦ ਕਿਹਾ ਕਿਹਾ ਤਾਂ ਮੈਂ ਵੀ ਪਹਿਲਾਂ ਲਾਉਣਾ ਤਾਂ।
ਤੇਲੇ ਪਾ ਦੇ। ਇਹ ਗਲੀ ਹੈਗੀ ਮੈਂ ਕਹਿੰਦਾ ਨਹੀਂ ਨਹੀਂ ਹੋਣਾ।
ਹਾਂ, ਮੇਰੇ ਕੋਲ ਹੈਗਾ ਤਾਂ ਮੈਂ ਲਾ- ਜਦ ਪਹਿਲਾਂ ਦੱਸਦਾ ਮੈਨੂੰ।
ਇੱਕ ਹੋਰ ਟਿੰਬਰੀ ਕਿੱਥੇ ਆ?
ਕਿਹੜੀ?
ਐ ਨਾਟਰੀ ਟਿੰਬਰੀ ਨਿੱਕੀ
ਲੈ ਫੜ।
ਆ ਪਈ ਅੱਜ
ਕੱਸ ਦਿਓ ਸਵਾਰ ਕੇ, ਇੱਕੀ ਦੀਆਂ ਲੀੜਾਂ ਥੱਲੇ ਨੂੰ ਕੱਢਣੀਆਂ ਮਾਸੜ ਯਾਰ।
ਆਹ ਇੱਕ ਦੋ ਹੋ ਗਈਆਂ, ਇਹਦੀ ਹੋਣੀ ਫਿਰ ਹਨਾ।
ਆ ਭਾਈ ਦੀ ਹੈ।
ਇਹ ਤਾਂ ਬੜੀ ਹੈ, ਹਾਂ ਛੋਟੀ ਹੋਣੀ ਆ, ਆਖਦੇ ਲੈ ਬਦਲੇ ਯਾਰ, ਕਿਆ ਕਰੀ ਜਾਂਦਾ ਤੂੰ।
ਦੂਆ ਪੱਤਾ ਉਹਦਾ ਕਿੱਥੇ ਹੈਗਾ?
ਭਾਦਰੋਂ ਮਸਲ
ਮੂਰੇ ਵਾਲਾ ਵੀ ਲਾ ਦੇ ਹੁਣੀ ਤਾਂ ਆਹ।
ਹਾਂ।
ਆ ਵੀ ਲਾ ਦੇ ਮੂਰੇ ਵਾਲਾ।
ਬੁੱਢਾ ਵੀ ਲਾਸਤਾ ਹੁਣ ਤਾਂ ਲੈ।
ਬਾਪੂ ਫੱਟੇ ਦਾ ਵੀ ਕਰੋ ਇਹ ਹੀਲਾ, ਇਹਦਾ ਸਮਾਨ ਕਰੀਏ ਮੜਾ ਜਿਹਾ ਅੰਦਰ ਨੂੰ।
ਕਿਹੜਾ ਫੱਟਾ?
ਆਹ ਫੱਟਾ ਚੱਕ ਕੇ ਤਵੀਆਂ ਲਾ ਦੋ ਉੱਥੇ ਲਾਗ, ਜਾਂ ਲੇਜਰ ਖੜਾ ਦੋ ਉੱਥੇ ਖੁੰਝੇ 'ਚ।
ਕਰ ਦਿੰਦੇ ਆ, ਕਰ ਦਿੰਦੇ ਆ।
ਟਰਾਲਾ ਵੀ ਬਾਰੇ ਖੜਾ ਸਾਲਾ ਹੁਣ। ਮੌਸਮ ਸਾਲਾ ਹਲੇ ਵੀ ਗੜਬੜੀ ਕਰੀ ਜਾਂਦਾ।
ਹੈ।
ਮੌਸਮ ਗੜਬੜ ਹੈ।
ਹੂੰ।
ਬਾਹਰ ਜਿਹੜੀ ਗਰਮੀ ਹੈ, ਮੀਂਹ ਬੋਲਦੀ ਹੈ।
ਮੀਂਹ 'ਚ ਬੋਲਦੀ ਕਿਆ, ਜੀਰੀਆਂ ਨੂੰ ਬਿਮਾਰੀ 'ਚ ਬੋਲਦੀ ਆ ਇਹ।
ਮੀਂਹ ਚ ਬੋਲਦੀ ਆ ਯਾਰ, ਗੇਰਨੇ ਵਾਲੇ ਤਾਂ ਘਰੇ ਪਏ ਆ।
ਹੋਰ।
ਸੁੱਕੀ ਪਿਛਲੇ ਸਾਲ ਤੇਰੇ ਡੋਡੀ ਹੈਗੀ ਤੀ ਚਾਰ ਸੌ ਅਠਾਹਠ 'ਚ ਕਿਤੇ ਕਿਤੇ?
ਕੋਈ ਕੋਈ ਸੀ। ਹੈਗੀ ਤੀ
ਮੇਰੇ ਵੀ ਇਹ ਸਾਲੀ ਮੰਡ 'ਚ ਹੈਗੀ ਆ।
ਹੈਗੀ ਦੀ ਸਾਡੇ ਦੀ ਥੀ।
ਅਹ ਕੋਈ ਕੋਈ ਤੀ, ਕੋਈ ਕੋਈ ਤੀ।
ਸਾਡੇ ਵੀ ਹੈਗੀ ਤੀ।
ਐਵੇਂ ਝੂਠ ਬੋਲੀ ਹੈ ਨਹੀਂ ਤੀ, ਹੈਗੀ ਤੀ ਕੋਈ ਕੋਈ ਤੀ ਪਰ।
ਯਾਰ ਹਾਈ ਵੇਟ ਤਾਂ ਪੈਂਦੀ ਓ ਪੈਂਦੀ ਡੋਡੀ ਬਾਈ।
ਪੈਂਦੀ ਉਹ।
ਸਾਡੇ ਸਾਲੀ ਡੋਲ ਨਾਲ ਆ, ਵਿੱਚ ਜਮਾ ਵੀ ਨਹੀਂ ਹੈਗੀ। ਜਿੱਥੇ ਸਲਾਬੀ ਆ ਖਾਲ ਦੇ ਨਾਲ, ਉੱਥੇ ਸਾਡੇ ਖਾਸੀ ਆ।
ਲੈ।
ਹੈ ਕੀ ਕਿ ਛਿੱਟੇ ਨੂੰ ਉਹ ਆ।
ਹਾਂ।
ਹੂੰ।
ਇੱਥੇ ਥੋੜਾ ਆਪਣਾ ਐ ਘਮਾਈ ਜਾ ਟੱਕ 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 ਟੱਕ। ਇੱਥੇ ਪੈ ਗਈ ਨਾ ਹੈਂਡਲ, ਇੱਥੇ ਸੁੱਕੀ ਤੇ ਬਾਹਰ ਐ ਘਮਾਈ ਜਾ ਮੈਂ।
ਹੁਣ ਪੈ ਜਾਂਦਾ ਨਜ਼ਾਰਾ ਦਾ।
ਹੈ ਕਿੱਥੇ ਹੈਂਡਲ?
ਹੈਂਡਲ ਲੈ ਕੇ ਆਉਂਗਾ, ਮੈਂ ਮੈਂ ਲੈ ਕੇ ਆਉਂਗਾ।
ਹੈਂਡਲ ਹੈਂਡਲ ਲੰਬਾ ਲੈ।
ਨਹੀਂ, ਉਹਨਾਂ ਨੇ ਦਿੱਤਾ ਹੀ ਨਾਲ।
ਲੰਬਾ ਹੀ ਲਿਆਉਂਗਾ, ਬੜਾ ਮਸ਼ੀਨ ਬੜਾ ਲਿਆਉਂਗਾ।
ਹਾਂ, ਜਿਹੜਾ ਗੱਫਾ
ਜਿਹੜਾ ਇੱਥੇ ਇੱਥੇ
ਯਾਰ ਉਹਨਾਂ ਤਾਂ ਐ ਹੁੰਦਾ,
ਨਾ, ਨਾਲ ਨਹੀਂ ਦਿੱਤਾ ਉਹਨਾਂ ਨੇ।
ਇੱਥੇ ਆ ਜਾਵੇ। ਨਾਲ ਨਹੀਂ ਤਾਂ ਹੈਗਾ ਜੀ।
ਐ ਹੁੰਦਾ ਸੁੱਖੀ, ਇਹ ਨਾਲ ਨਹੀਂ ਹੁੰਦਾ।
ਲਿਆਈ ਕੈਂਚੀ ਵਾਲਾ, ਚਾਹੇ ਉਹ ਇੰਨਾ ਨਟ ਲਵਾ ਲਈ ਵੈਲਡਿੰਗ ਕਰਾ ਕੇ।
ਹੂੰ। ਆਹੋ।
ਲੰਬਾ ਲਾਉਣਾ
ਨਹੀਂ, ਫਿਰ ਟਰੈਕਟਰ 'ਤੇ ਹੱਥ ਆ ਜਾਂਦਾ।
ਟਰੈਕਟਰ ਪਰ ਤੇ ਤਾਂ ਦੂਏ ਪਰ ਤੇ ਮਾਸੜ ਔਖਾ ਹੁੰਦਾ ਤਾਂ
ਆਰਾਮ ਨਾਲ।
ਨਹੀਂ, ਕਈਆਂ ਨੂੰ ਤਾਂ ਯਾਰ ਕਈ ਵੀਰੇ
ਨੋਵੋ ਪਰ ਤੇ, ਇਹਦੇ ਪਰ ਤੇ ਆ ਜਾਂਦਾ ਏ।
ਮੈਂ ਉਹੀ ਕਿਹਾ ਵੀ ਹੈਂਡਲ ਹੋਰ ਲੰਬਾ ਲਵਾ ਲਈ ਮਾੜਾ ਜਿਹਾ, ਜੇ ਹੱਥ ਉਹਦੇ ਪਰ ਹੀ ਆਉਣਾ ਟਰੈਕਟਰ 'ਤੇ ਤੇ।
ਹੂੰ।
ਨਾ ਕਈਆਂ ਨੂੰ ਯਾਰ ਦੂਏ ਤਰ੍ਹਾਂ ਨਹੀਂ ਆਉਂਦਾ ਸਿਸਟਮ ਮੂਹਰੇ ਤੇ ਵੀ ਚੱਕ ਉਹਦਾ।
ਕਿਵੇਂ? ਉਹ ਸਾਲਾ ਦੂਏ ਲੋਟ ਹਾਈਡ੍ਰੋਲਿਕ ਨਾਲ ਕਈਆਂ ਦਾ ਹੈਗਾ, ਉਹਦੇ 'ਚ ਨਾ ਘੱਟ ਵੱਧ ਚੱਕ ਹੋ ਜਾਂਦਾ ਏ।
ਹਾਂ। ਅੱਛਾ।
ਇਹਦੇ 'ਚ ਤੈਨੂੰ ਆਏ ਆ, ਜੇ ਤਾਂ ਅੱਧੀ ਚੂੜੀ ਚੱਕਣੀ ਤਾਂ ਅੱਧੀ ਉਹ ਚੱਕ ਹੋਣੀ ਆ।
ਜਿੱਥੇ ਤਾਂ ਬੰਤ ਆ, ਬੰਤ ਆ।
ਹਾਂ, ਅੱਧੀ ਉਹ ਚੱਕ ਹੋਣੀ ਆ ਉਹਦੇ ਨਾਲ ਤੇ ਇਹ ਊਂ ਉਹ ਹੈ, ਉਹਦੇ ਸੌਖਾ ਕੰਮ ਆ, ਉਹ ਬਟਨ ਤੇ ਆ,
ਉਹ ਆ ਬਟਨ ਵਾਲਾ ਇਹਦਾ ਜਿੱਥੇ ਤੈਨੂੰ ਇੱਕ ਅੱਧੀ ਜੁੜੀ ਚੱਕਣਾ ਉੱਥੇ ਹੀ ਚੱਕ ਦੇ ਇਹਨੂੰ ਬਸ।
ਉੱਥੇ ਹੀ ਰੱਖਣਾ ਬਸ ਇਹਨੇ ਫਿਰ।
ਉਹ ਘੱਟ ਵੱਧ ਵੀ ਹੋ ਜਾਂਦਾ ਜਦੀ।
ਹਾਂ, ਵੈਸੇ ਉਹਦੇ ਵਿੱਚ ਪ੍ਰੋਬਲਮ ਜ਼ਿਆਦਾ ਹੁੰਦੀ ਹੋਊਗੀ ਨਾ।
ਨਹੀਂ ਉਹ ਬਟਨ ਵਾਲਾ ਹੋ ਜਾਂਦਾ।
ਹਾਂ, ਉਹਦੇ ਫਿਰ ਮਾੜਾ ਜਿਹਾ ਹੋ ਗਿਆ, ਜ਼ਿਆਦਾ ਭਰ ਲੱਗ ਜਾਂਦਾ ਕਰਾ।
ਜਾਈ ਜਾਈ ਉਹਦਾ ਕੰਮ ਹੋਣਾ ਹੀ ਹੋਣਾ।
ਲੈ ਫੜ, ਆ ਤਾਂ ਹਥਿਆਰ ਚੱਕ ਛੇਤੀ ਕਰ।
ਲੈ ਹੋ ਗਿਆ ਕੰਮ ਲੈ।
ਹੂੰ।
ਲਓ ਜੀ ਬਾਈ, ਨਿਬੜਿਆ ਕੰਮ, ਫਿਰ ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਜੀ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਗਰਮੀ ਬਹੁਤ ਹੈ ਜੀ, ਨਹਾਈਏ ਹੁਣ।
ਨਾ ਫੜ ਥੋੜਾ।